ਲੋਕ ਸਭਾ ਦੀਆਂ 2024 ਦੀਆਂ ਚੋਣਾਂ ਨੇੜੇ ਨੇ, ਪੰਜਾਬ ਦੇ ਲੀਡਰ ਇੱਕ ਦੂਜੇ 'ਚ ਵੱਜਦੇ ਫਿਰਦੇ ਨੇ। ਜਿਹੜੀ ਤਾਂ ਜਿੱਤੀ ਹੋਈ ਧਿਰ ਹੈ ਉਹ ਹਾਰਿਆਂ 'ਚ ਵੱਜਦੀ ਹੈ, ਜਿਹੜੇ ਹਾਰੇ ਹੋਏ ਨੇ ਉਹ ਆਪਣੀ ਕੁਰਸੀ ਦੇ ਲਈ ਜਿੱਤੀ ਹੋਈ ਧਿਰ ਨੂੰ ਕੋਸ ਰਹੇ ਨੇ। ਪਿਛਲੇ ਸਾਲ ਦੀ ਗੱਲ ਹੈ, ਇਸ ਸਾਲ ਦੀ ਗੱਲ ਹੈ ਕਿ ਜਿਹੜੀਆਂ ਝਾਕੀਆਂ ਨੇ, ਝਾਕੀਆਂ ਨੂੰ ਲੈ ਕੇ ਨਿੱਤ ਰੌਲਾ ਪੈ ਜਾਂਦਾ। BJP ਦਾ ਆਪਣਾ ਸਟੈਂਡ ਹੁੰਦਾ, ਸਾਡੇ ਵਾਲਿਆਂ ਦਾ ਆਪਣਾ ਸਟੈਂਡ ਹੁੰਦਾ, ਇੱਕ ਦੂਜੇ ਨੂੰ ਕੋਸਣ ਲੱਗ ਜਾਂਦੇ ਆ। ਟੈਕਨੀਕਲੀ ਗੱਲ ਵੀ ਕਹਿੰਦੇ ਹੁੰਦੀ ਹੈ, ਉਹ ਵੀ ਆਪਾਂ ਉਹਦੇ ਤੇ ਗੱਲ ਕਰਾਂਗੇ ਤੇ ਨਾਲੋਂ ਨਾਲ ਜਿਹੜੀਆਂ ਹੋਰ ਖਬਰਾਂ ਨੇ ਸਿਆਸਤ ਦੀਆਂ ਉਹ ਵੀ ਲਾਵਾਂਗੇ। Navjot Singh Sidhu ਨੂੰ ਤੁਸੀਂ ਪੰਜਾਬ ਦੀ ਸਿਆਸਤ ਦੇ ਵਿੱਚੋਂ ਮਨਫੀ ਨਹੀਂ ਕਰ ਸਕਦੇ, ਤੇ ਦੂਜੇ ਪਾਸੇ ਜਿਹੜਾ ਉਹਨਾਂ ਦਾ ਆਪਸੀ ਰੌਲਾ ਬਾਜਵਾ ਦੇ ਨਾਲ ਜਾਂ Congress ਦੇ ਨਾਲ, ਉਹ ਲਗਾਤਾਰ ਹੁਣ ਵੱਧਦਾ ਹੀ ਜਾ ਰਿਹਾ। ਹੁਣ ਜਿਹੜੇ ਅਟੈਕ ਨੇ ਉਹ ਇੱਕ ਪਾਸਿਓਂ ਨਹੀਂ ਹੈਗੇ, ਦੋਨੋਂ ਪਾਸਿਓਂ ਨੇ, ਇੱਕ ਪਲੇਟਫਾਰਮ ਤੋਂ ਨਹੀਂ ਹੈਗੇ, ਸਾਰੇ ਪਲੇਟਫਾਰਮ ਤੋਂ ਨੇ। Navjot Singh Sidhu ਕੀ ਕਰਨਗੇ ਤੇ ਕੀ ਹੋਊਗਾ, ਇਹ ਸਾਰੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ। ਇੱਕ ਬੜਾ ਚਰਚਿਤ ਫੇਸ ਹੈ, ਬਾਬਾ ਆਪਣੇ ਆਪ ਨੂੰ ਕਹਿੰਦਾ ਸੀ ਰਾਮ ਰਹੀਮ, ਉਹ ਵੀ ਆਪਣੇ ਆਪ ਨੂੰ ਸੁਰਖਰੂ ਕਰਨ ਦੇ ਲਈ ਲਗਾਤਾਰ ਯਤਨਸ਼ੀਲ ਹੈ। ਹਾਲਾਂਕਿ ਸੁਰਖਰੂ ਤਾਂ ਬੰਦਾ ਹੋ ਜਾਂਦਾ ਜਦੋਂ ਸਰਕਾਰਾਂ ਦਾ ਹੱਥ ਸਿਰ ਦੇ ਉੱਪਰ ਹੋਵੇ, ਤਾਂ ਤੀਜੇ ਦਿਨ ਪੈਰੋਲ ਮਿਲ ਜੇ, ਇਸ ਤੋਂ ਵੱਡਾ ਤਾਂ ਹੋ ਵੀ ਕੀ ਸਕਦਾ। ਹਰ ਤਰ੍ਹਾਂ ਦੀ ਸੁੱਖ ਸੁਵਿਧਾ ਹੋਵੇ ਬੰਦੇ ਨੂੰ ਜਦੋਂ, ਤਾਂ ਉਹ ਵੀ ਬਾਬਾ ਰਾਮ ਰਹੀਮ ਜਿਹੜਾ ਹੈਗਾ ਉਹ ਵੀ ਆਪਣੇ ਆਪ ਨੂੰ ਪਾਕ ਪਵਿੱਤਰ ਸਾਬਤ ਕਰਨ ਦੇ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਿਹਾ। ਹੁਣ ਕੀ ਬਾਬਾ ਜਿਹੜਾ ਹੈਗਾ ਉਹਨਾਂ ਦਾ ਕੀ ਨਵਾਂ ਅੱਗੇ ਪੈਂਤੜਾ ਵਰਤਿਆ, ਉਹਦੇ ਤੇ ਗੱਲ ਕਰਾਂਗੇ। ਪਰ ਸਭ ਤੋਂ ਪਹਿਲਾਂ ਪਰਮਿੰਦਰ ਜੀ, Navjot Singh Sidhu ਵਰਸਿਸ ਪੰਜਾਬ Congress ਤੋਂ ਦੋ ਫੇਸ, ਇੱਕ ਬਾਜਵਾ ਸਾਹਿਬ ਹੈਗੇ ਨੇ, ਦੂਜੇ ਹੈਗੇ ਨੇ ਵੜਿੰਗ ਸਾਹਿਬ, ਇੱਕ LOP ਨੇ ਤੇ ਇੱਕ ਹੈਗੇ ਨੇ Congress ਦੇ ਪ੍ਰਧਾਨ, ਤੇ ਵਿੱਚ ਇਹਨਾਂ ਦੇ ਆ ਕੇ ਖੜ ਜਾਂਦੀ ਹੈ ਹਾਈਕਮਾਨ। ਉਹ ਬੜਾ ਇਹਨਾਂ ਦਾ ਆਪਸ ਦੇ ਵਿੱਚ ਰੌਲਾ ਪਿਆ ਹੋਇਆ। ਸਿੱਧੂ ਸਾਹਿਬ ਨੇ ਵੀ ਬੜੇ ਐਲੀਗੇਸ਼ਨ ਲਾਏ ਨੇ ਤੇ Navjot Singh Sidhu ਨੂੰ ਵੀ ਬੜਾ ਘੇਰਿਆ ਇਹਨਾਂ ਨੇ। ਸੋ ਜਿਹੜਾ Congress ਦਾ ਆਪਸੀ ਕਲੇਸ਼ ਹੈ, ਹਾਲਾਂਕਿ Congress ਦੇ ਵਿੱਚ ਤਾਂ ਜਦੋਂ ਦਾ Congress ਦਾ ਜਨਮ ਹੋਇਆ, ਜਾਂ ਕਹਿ ਲਓ ਕਿ ਹਿੰਦੁਸਤਾਨ ਦੇ ਵਿੱਚ Congress 47 ਤੋਂ ਬਾਅਦ ਦੀ ਗੱਲ ਕਰੀਏ, ਇਹ ਇਹਨਾਂ ਨੂੰ ਵਿਰਾਸਤ ਦੇ ਵਿੱਚ ਮਿਲੀ ਹੋਈ ਚੀਜ਼ ਹੈ। Congress ਦਾ ਜਿਹੜਾ ਕਲਚਰ ਹੈ, ਉਸ ਕਲਚਰ ਦੇ ਵਿੱਚ, ਉਸ ਸੱਭਿਆਚਾਰ ਦੇ ਵਿੱਚ, ਵਿਰਾਸਤ ਦੇ ਵਿੱਚ, ਸਟੇਟਾਂ ਦੇ ਵਿੱਚ ਜਾਂ ਵੱਡੀ Congress ਦੇ ਵਿੱਚ ਜਿਹੜੀ ਆਪਸੀ ਲੀਡਰਸ਼ਿਪ ਹੈ ਉਹ ਹਮੇਸ਼ਾ ਰਹੀ ਹੈ, ਕਿਉਂਕਿ ਇੱਥੇ ਬਰਾਬਰ ਦੇ ਲੀਡਰ ਨੇ, ਇੱਕ ਦੂਜੇ ਦੇ ਥੱਲੇ ਲੱਗਣ ਵਾਲੇ ਨਹੀਂ ਹੈਗੇ। ਹੋਰ ਪਾਰਟੀ 'ਚ ਤਾਂ ਹੁੰਦਾ ਕਿ ਇੱਕ ਪਾਰਟੀ ਉਹਦਾ ਇੱਕ ਪ੍ਰਧਾਨ ਹੈ, ਸਾਰੇ ਜੀ ਹਜ਼ੂਰੀ ਜੀ ਬੌਸ। Congress ਦੇ ਵਿੱਚ ਬਰਾਬਰ ਦੇ ਲੀਡਰ ਨੇ, ਬਰਾਬਰਾਂ ਦੇ ਲੀਡਰਾਂ ਦੇ ਵਿੱਚ ਕਨਫਲਿਕਟ ਹੋਣਾ ਲਾਜ਼ਮੀ ਹੈ ਤੇ ਪੰਜਾਬ ਦੇ ਵਿੱਚ ਵੀ ਆਹੀ ਕੁਝ ਚੱਲਦਾ। ਜੀ ਪਰਮਿੰਦਰ ਜੀ।
ਬਿਲਕੁਲ, ਜਦੋਂ ਆਪਾਂ ਕਹਿ ਦਈਏ ਕਿ ਦੇਸ਼ ਦੇ ਵਿੱਚ Congress ਰਾਜ ਸੀ, ਉਦੋਂ ਜਿਹੜੇ ਲੀਡਰ ਸੀਗੇ ਨਾ ਇਹਨਾਂ ਦੇ, ਉਹਨਾਂ ਨੇ ਬੜੇ ਮਤਲਬ ਹਾਈ ਕਮਾਂਡ ਨੇ ਕਹਿ ਲਓ ਕਿ ਬੜੀ ਖੁੱਲ੍ਹ ਦੇ ਕੇ ਰੱਖੀ ਹੈ ਲੀਡਰਾਂ ਨੂੰ, ਉਹਨਾਂ ਨੇ ਆਪਣੇ ਕੱਦ ਵੱਡੇ ਕੀਤੇ ਆ। ਔਰ ਲੰਮਾ ਸਮਾਂ ਕਹਿ ਲਓ ਜਿਵੇਂ Congress ਰਾਜ ਕਰਦੀ ਆਈ ਹੈ ਤਾਂ ਉਹ ਲੀਡਰਾਂ ਦੇ ਸਹਾਰੇ ਕਰਦੀ ਆਈ ਹੈ। ਉਹ ਲੀਡਰ ਜਿਹੜੇ ਲੰਮਾ ਸਮਾਂ ਰਾਜ ਦੇ ਲਾਲਚ ਵਿੱਚ ਜੁੜੇ ਰਹੇ। ਫਿਰ ਦੂਜੀ ਗੱਲ ਇਹ ਕਹਿ ਲਓ ਕਿ ਵੱਡੀ ਗੱਲ ਕਹਿ ਲਓ ਕਿ ਜਿਹੜੇ Congress ਵੇਲੇ ਜਦੋਂ ਸੈਂਟਰ ਦੇ ਵਿੱਚ Congress ਸੀਗੀ, ਦੇਸ਼ ਭਰ ਦੇ ਵਿੱਚ ਕਹਿ ਲਓ ਆਪਾਂ Congress ਦਾ ਰਾਜ ਹੁੰਦਾ ਸੀ, ਤਾਂ ਉਦੋਂ ਜਿਹੜੇ ਵੱਡੇ ਘਪਲੇ ਹੋਏ ਜਾਂ ਹੋਰ ਬੇਨਿਯਮੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਹਾਈ ਕਮਾਂਡ ਨੂੰ ਪੂਰਾ ਪਤਾ ਹੁੰਦਾ ਸੀ ਔਰ ਹਾਈ ਕਮਾਂਡ ਦੀ ਨੌਲੇਜ ਦੇ ਵਿੱਚ ਹੁੰਦੇ ਸੀ। ਉਹ ਲੀਡਰ ਨੀਚੇ ਵਾਲੇ ਇਹਨਾਂ ਘਪਲਿਆਂ ਨੂੰ ਜਾਂ ਆਪਣੀਆਂ ਜੇਬਾਂ ਭਰਨ ਦੇ ਵਿੱਚ ਲੱਗੇ ਹੁੰਦੇ ਸੀ, ਤਾਂ ਕਿਤੇ ਨਾ ਕਿਤੇ ਕੋਈ ਹਿੱਸਾ ਪਾਰਟੀ ਫੰਡ ਦੇ ਰੂਪ 'ਚ ਜਾਂ ਕਿਸੇ ਤਰੀਕੇ ਨਾਲ ਉੱਪਰ ਵੀ ਜਾਂਦਾ ਸੀ। ਸੋ ਲੀਡਰਾਂ ਦੇ ਉੱਤੇ ਹੱਥ ਰੱਖਣਾ ਹਾਈ ਕਮਾਂਡ ਦਾ ਵੀ ਇੱਕ ਕਹਿ ਲਓ ਮਜਬੂਰੀ ਵੀ ਬਣ ਗਈ ਸੀ। ਉਸ ਹੱਥ ਦੇ ਮਤਲਬ ਸਪੋਰਟ ਕਰਕੇ ਜਿਹੜੇ ਲੀਡਰ ਸੀਗੇ ਉਹ ਸਟਰੋਂਗ ਹੁੰਦੇ ਗਏ। ਉਹਨਾਂ ਲੀਡਰਾਂ ਦੇ ਸਿਰ ਤੇ ਹੀ ਸਾਰੇ ਅੱਗੇ ਚੋਣਾਂ ਲੜੀਆਂ ਗਈਆਂ, ਦੇਸ਼ ਵਿੱਚ ਰਾਜ ਕਰਿਆ ਗਿਆ। ਆਹੀ ਪੰਜਾਬ ਦੇ ਵਿੱਚ ਵੀ ਘਾਗ ਲੀਡਰ ਹੋਏ ਨੇ Congress ਦੇ, ਤੁਹਾਨੂੰ ਪਤਾ ਹੀ ਹੈ, ਵੱਡੇ ਵੱਡੇ ਲੀਡਰ ਜਿਨ੍ਹਾਂ ਦਾ ਪੂਰੇ ਦੂਜੇ ਰਾਜਾਂ ਵਿੱਚ, ਪੂਰੇ ਦੇਸ਼ ਵਿੱਚ ਆਪਾਂ ਕਹਿ ਸਕਦੇ ਨਾਂ ਚੱਲਦਾ ਸੀ, ਜਿਵੇਂ ਭੱਠਲ ਹੋ ਗਏ, ਰਜਿੰਦਰ ਕੌਰ ਭੱਠਲ, ਜਗਮੀਤ ਬਰਾੜ ਹੋ ਗਿਆ, ਕੈਪਟਨ ਅਮਰਿੰਦਰ ਹੋ ਗਿਆ, ਇੱਦਾਂ ਦੇ ਜਿਹੜੇ ਹੋਰ ਵੀ ਲੀਡਰ ਸੀਗੇ ਬਹੁਤ ਜਿਹੜੇ ਪੰਜਾਬ Congress ਦੇ ਵਿੱਚ ਇੱਥੇ ਲੀਡਰਸ਼ਿਪ ਦੇ ਵਿੱਚ ਸੀਗੇ, ਪਰ ਉਹਨਾਂ ਦੀ ਆਪਾਂ ਕਹਿ ਸਕਦੇ ਹਾਂ ਕਿ ਦੇਸ਼ ਭਰ ਦੇ ਵਿੱਚ ਉਹਨਾਂ ਦਾ ਨਾਮ ਵੀ ਚੱਲਦਾ ਸੀ, CM ਰਹੇ ਨੇ ਪੰਜਾਬ ਦੇ। ਤਾਂ ਹੁਣ ਜਿਹੜਾ ਪੰਜਾਬ Congress ਦਾ ਵਿਵਾਦ ਹੈਗਾ ਉਹ ਵੀ ਇੱਥੇ ਹੀ ਆਪਾਂ ਕਹਿ ਲਓ ਕਿ ਅੜਿਆ ਹੁੰਦਾ ਹੈ। ਇੱਥੇ ਵੀ ਘਾਗ ਲੀਡਰ ਨੇ ਤੇ ਉਹ ਇੱਕ ਦੂਜੇ ਨੂੰ ਠਿੱਪੀ ਲਾਉਣ ਦੇ ਚੱਕਰ ਵਿੱਚ ਹੀ ਨੇ ਜ਼ਿਆਦਾ। Navjot Singh Sidhu ਜਿਹੜਾ ਹੈਗਾ ਉਹਨਾਂ ਦਾ ਆਪਦਾ ਰੁਤਬਾ ਆ। ਉਦੋਂ ਬਾਅਦ ਜਿਹੜੇ ਕਾਂਗਰਸੀ ਲੀਡਰ ਨੇ ਉਹ ਕਹਿੰਦੇ ਨੇ ਕਿ ਅਸੀਂ ਲੰਮੇ ਸਮੇਂ ਤੋਂ Congress ਨਾਲ ਜੁੜੇ ਹੋਏ ਹਾਂ, Congress ਨਾਲ ਚੱਲ ਰਹੇ ਹਾਂ, Congress ਦਾ ਸਾਥ ਦਿੱਤਾ। ਔਰ ਇਹ ਵੀ ਕਹਿੰਦੇ ਨੇ ਕਿ ਜਿਵੇਂ ਆਪਾਂ ਕਹਾਵਤ ਹੈ ਪੰਜਾਬੀ ਦੀ ਕਿ ਕੱਲ੍ਹ ਦੀ ਭੂਤਨੀ ਸਿਵਿਆਂ ਚ ਅੱਧ, ਉਹ ਚੱਕਰ ਵੀ ਹੈਗਾ ਨਾ। ਅਗਲਾ ਕਹਿੰਦਾ ਯਾਰ ਕੱਲ੍ਹ ਤਾਂ ਆਇਆ Navjot Singh Sidhu, 2-4 ਸਾਲ 6 ਸਾਲ ਹੋਏ ਆ, ਚਲੋ ਜਿੰਨਾ ਵੀ ਸਮਾਂ ਹੋਇਆ, ਅਗਲਾ ਕਹਿੰਦਾ ਅਸੀਂ ਉਮਰਾਂ ਲੰਘਾ ਤੀਆਂ, ਸਾਡੀਆਂ ਪੁਸ਼ਤਾਂ ਕਾਂਗਰਸੀ, ਸਾਡੇ ਮਾਂ ਬਾਪ ਕਾਂਗਰਸੀ ਸੀਗੇ, ਠੀਕ ਹੈ। ਉਹ ਚੱਕਰ ਦੇ ਵਿੱਚ ਵੀ ਕੁਰਸੀ ਸਾਨੂੰ ਕਿਉਂ ਨਹੀਂ, ਕੱਲ੍ਹ ਦੇ ਆਏ ਲੀਡਰ ਨੂੰ ਕੁਰਸੀ ਲਿਆ ਕੇ ਬਿਠਾ ਕੇ ਸਾਡੇ ਉੱਪਰ ਥਾਪਤਾ। ਉਹ ਚੱਕਰ ਦੇ ਵਿੱਚ ਜਿਹੜਾ ਹੈਗਾ ਇਹ ਸਾਰਾ ਸਿਸਟਮ ਜਿਹੜਾ ਚੱਲ ਰਿਹਾ ਪੰਜਾਬ Congress ਦਾ। ਇੱਥੇ ਕੋਈ ਮੁੱਦਿਆਂ ਦੀ ਖੇਡ ਨਹੀਂ ਹੋ ਰਹੀ, ਇੱਥੇ ਕੋਈ ਮੁੱਦਿਆਂ ਦੀ ਲੜਾਈ ਨਹੀਂ ਹੋ ਰਹੀ, ਪੰਜਾਬ ਦੇ ਮੁੱਦੇ ਨਹੀਂ ਵਿਚਾਰੇ ਜਾਂਦੇ। ਇੱਥੇ ਰੌਲਾ ਪਾਇਆ ਜਾਂਦਾ ਕਿ ਫਲਾਣਾ ਬੰਦਾ ਏਦਾਂ, ਇਹ ਫਲਾਣੀ ਪਾਰਟੀ ਦਾ, ਜਾਣੀ ਕਿ ਸੱਤਾ ਧਿਰ ਨੂੰ ਨਿਸ਼ਾਨਾ ਬਣਾਇਆ ਜਾਂਦਾ, ਤਾਂ ਇੰਡੀਵਿਜੂਅਲੀ ਜਾ ਕੇ ਬਣਾਇਆ ਜਾ ਰਿਹਾ ਕਿ ਤੁਸੀਂ ਐਂ ਕਰਤਾ, ਤੁਸੀਂ ਐਂ ਕਰਤਾ। ਪੰਜਾਬ ਦੇ ਮੁੱਦਿਆਂ ਪ੍ਰਤੀ ਨਾ ਕੋਈ ਬੋਲਿਆ ਨਾ ਬੋਲਣਾ ਇਹਨਾਂ ਨੇ। ਹੁਣ ਪਿਛਲੇ ਦਿਨੀ ਜਿਹੜਾ Navjot Singh Sidhu ਨੇ ਆਪਣੇ ਪੇਜ ਤੇ ਸ਼ੇਅਰ ਕੀਤਾ ਸੀ, ਇੱਕ ਕਿਸੇ ਪੇਜ ਦੀ ਪੋਸਟ ਸ਼ੇਅਰ ਕੀਤੀ ਹੈ ਧੰਨਵਾਦ ਲਿਖ ਕੇ, ਉਹ ਪੇਜ ਵਾਲਿਆਂ ਨੇ ਸਿੱਧੇ ਸਵਾਲ ਕਰੇ ਸੀ ਵੀ ਤੁਹਾਨੂੰ ਮਹਿਰਾਜ ਰੈਲੀ ਤੋਂ ਕੀ ਤਕਲੀਫ ਹੋਈ ਆ, ਵੀ ਜੇ ਸਿੱਧੂ ਨੇ ਇੰਡੀਵਿਜੂਅਲੀ ਯਾਨੀ ਕਿ ਵਿਅਕਤੀਗਤ ਤੌਰ ਤੇ 8-10 ਹਜ਼ਾਰ ਬੰਦੇ ਦਾ ਇਕੱਠ ਕਰ ਲਿਆ ਤਾਂ ਪ੍ਰਤਾਪ ਸਿੰਘ ਬਾਜਵਾ ਜੀ ਤੁਹਾਨੂੰ ਕੀ ਤਕਲੀਫ ਹੋਊਗੀ? ਕੀ ਕਹਿੰਦੇ ਤੁਹਾਨੂੰ ਕੁਰਸੀ ਧੁੰਦਲੀ ਨਜ਼ਰ ਆ ਰਹੀ ਹੈ? ਕੀ ਤੁਹਾਨੂੰ ਲੱਗ ਰਿਹਾ ਕਿ ਤੁਹਾਡਾ ਭਵਿੱਖ ਧੁੰਦਲਾ ਹੋ ਗਿਆ? ਇੱਥੇ ਲੜਾਈ ਹੈ, ਹੋਰ ਕਿਤੇ ਲੜਾਈ ਨਹੀਂ। ਉਹਨਾਂ ਨੇ ਬਥੇਰੇ ਇਲਜ਼ਾਮ ਲਾਏ ਨੇ ਕਿ ਤੁਸੀਂ ਉਦੋਂ ਕਿਉਂ ਨਹੀਂ ਬੋਲੇ, ਤੁਸੀਂ ਪੰਜਾਬ ਦੇ ਮੁੱਦੇ ਬਾਰੇ ਉਦੋਂ ਕਿਉਂ ਨਹੀਂ ਬੋਲੇ, ਕੈਪਟਨ ਅਮਰਿੰਦਰ ਨੂੰ ਤੁਹਾਡੇ ਤੋਂ ਖੋਹ ਕੇ ਰਾਤੋਂ ਰਾਤ ਪ੍ਰਧਾਨਗੀ ਦੇ ਦਿੱਤੀ, ਉਦੋਂ ਕਿਉਂ ਨਹੀਂ ਬੋਲੇ, ਏਦਾਂ ਦੇ ਕਾਫੀ ਇਲਜ਼ਾਮ ਲਾਏ ਆ। ਤੇ ਉਹ ਤੋਂ ਬਾਅਦ ਤੁਸੀਂ ਦੇਖੋ ਕਿ ਬਾਜਵਾ ਸਾਹਿਬ ਵੱਲੋਂ ਫਿਲਹਾਲ ਕੋਈ ਪ੍ਰਤੀਕਰਮ ਨਹੀਂ ਆਇਆ ਕਿਸੇ ਤਰੀਕੇ ਦਾ, ਕੋਈ ਉਹਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਆਏ, ਆਰਾਮ ਨਾਲ ਬੈਠੇ ਨੇ। ਜਾਂ ਤਾਂ ਫਿਰ ਉਹ ਜਿਹੜੀ 2-3 ਦਿਨ ਪਹਿਲਾਂ ਮੀਟਿੰਗ ਹੋਈ ਹੈ ਹਾਈ ਕਮਾਂਡ ਨੇ, ਉੱਥੋਂ ਘੁਰਕੀ ਮਿਲੀ ਆ ਕਿ ਕਿਸੇ ਨੇ ਪਰਸਨਲੀ ਜਾ ਕੇ ਕਿਸੇ ਨੂੰ ਕੁਝ ਕਹਿਣਾ ਨਹੀਂ। ਤਾਂ ਹੀ Navjot Singh Sidhu ਨੇ ਵੀ ਕਿਸੇ ਦੇ ਥਰੂ ਜੇ ਪੋਸਟ ਪਾਈ ਹੈ ਜਾਂ ਪਵਾਈ ਹੈ, ਉਹ ਆਪ ਨਹੀਂ ਪਾਈ ਸਿੱਧੇ ਤੌਰ ਤੇ, ਉਹ ਸਿਰਫ ਸ਼ੇਅਰ ਕਰਤੀ ਕਿ ਧੰਨਵਾਦ ਲਿਖ ਕੇ। ਉਹ ਏਦਾਂ ਮਤਲਬ ਉਹ ਹੋ ਸਕਦਾ ਹਾਈ ਕਮਾਂਡ ਨੇ ਵਡਿਆ ਕੇ ਭੇਜਿਆ ਹੋਵੇ ਕਿ ਸਭ ਨੂੰ ਮਿਲੂਗਾ, ਤੁਸੀਂ ਚਿੰਤਾ ਨਾ ਕਰੋ, ਰੌਲਾ ਨਾ ਪਾਓ, ਬੈਠੇ ਰਹੋ ਹਲੇ। ਇਹ ਤਾਂ ਪਰ ਇਹ ਗੱਲ ਕਰਦੇ ਸੀਗੇ ਅਸੀਂ ਤਾਂ 2024 ਦੀ ਰਣਨੀਤੀ ਬਣਾ ਕੇ ਆਏ ਹਾਂ ਜੀ ਉੱਥੇ। ਉਹ ਤੋਂ ਬਾਅਦ ਕੋਈ ਇੰਡੀਵਿਜੂਅਲੀ ਕਿਸੇ ਦਾ ਬਿਆਨ ਨਹੀਂ ਆ ਰਿਹਾ ਹੈਗਾ, ਲੇਕਿਨ ਆਪਸੀ ਤਿਕੜਮਬਾਜ਼ੀ ਜਿਹੜੀ ਚੱਲ ਰਹੀ ਹੈ ਇਹ Congress ਦੇ ਵਿੱਚ ਸ਼ੁਰੂ ਤੋਂ ਰਿਹਾ ਹੈ। ਅੱਛਾ, ਹੁਣ ਲੋਕ ਜਿਹੜੇ ਹੈਗੇ ਨੇ ਉਹ Congress ਨੂੰ, ਚਾਹੇ ਉਹ ਹਾਈ ਕਮਾਂਡ ਇਹਨਾਂ ਦੇ ਉੱਤੇ ਬੈਠੀ ਹੈ, ਸੋਨੀਆ ਪਰਿਵਾਰ, ਗਾਂਧੀ ਪਰਿਵਾਰ ਕਹਿ ਲਓ, ਉਹ ਤੋਂ ਵੀ ਥੋੜਾ ਤਿੜਕਣ ਲੱਗੇ ਨੇ ਲੋਕ। ਜਿਵੇਂ ਹੁਣ ਜਿਹੜਾ ਇੰਡੀਆ ਗੱਠਜੋੜ ਬਣਿਆ ਸੀ, ਉਹ ਵੀ ਤੁਸੀਂ ਦੇਖ ਹੀ ਰਹੇ ਹੋ ਕਿ ਇੰਡੀਆ ਗੱਠਜੋੜ ਦੇ ਵਿੱਚ ਕੱਲ੍ਹ ਨੀਤੀਸ਼ ਨੇ ਆਪਣਾ ਉਹ JDU ਦਾ ਜਿਹੜਾ ਪ੍ਰਧਾਨ ਸੀਗਾ ਉਹਨੂੰ ਹਟਾਤਾ, ਆਪ ਪ੍ਰਧਾਨ ਬਣ ਗਏ ਉਹ। ਅੱਜ ਉਹਨੇ ਮੀਟਿੰਗ ਵੀ ਸੱਦ ਲਈ ਔਰ ਡਾਇਰੈਕਟ ਤੌਰ ਤੇ ਕਹਿ ਵੀ ਦਿੱਤਾ, ਉਹਨੇ ਬਿਆਨ ਜਿਹੜਾ ਦਿੱਤਾ, ਕਹਿੰਦਾ ਜਿਹੜਾ ਸੀਟਾਂ ਦੀ ਸ਼ੇਅਰਿੰਗ ਹੈ ਲੋਕ ਸਭਾ ਲਈ, ਉਹਦੇ ਵਿੱਚ ਲੇਟ ਹੋਣ ਦਾ ਕਾਰਨ Congress ਹੈ। ਯਾਨੀ ਕਿ ਤੁਸੀਂ ਦੇਖਦੇ ਹੋ ਕਿ ਜਿਹੜਾ ਇੰਡੀਆ ਗਰੁੱਪ ਹੈਗਾ ਉਹਦੇ ਵਿੱਚ ਵੀ ਜੇ ਅੱਜ ਦੀ ਗੱਲ ਅੱਜ ਦੀ ਸੋਚਦੇ ਆ ਤਾਂ ਤਰੇੜ ਆ ਰਹੀ ਹੈ ਜਾਂ ਨੀਤੀਸ਼ ਨੇ ਕੋਈ ਸਟੈਪ ਚੱਕਿਆ ਤਾਂ Congress ਦਾ ਨਾਂ ਲੈ ਕੇ ਚੱਕਿਆ, ਕਿਉਂਕਿ ਉੱਥੇ ਉਹੀ ਗੱਲ ਫੇਰ ਆ ਜਾਂਦੀ ਹੈ। ਦੂਜੀਆਂ ਪਾਰਟੀਆਂ ਵਿੱਚ ਵੀ ਘਾਗ ਲੀਡਰ ਬੈਠੇ ਨੇ, ਉਹ ਕਹਿੰਦੇ ਕਿ ਰਾਹੁਲ ਨੂੰ PM ਦਾ ਚਿਹਰਾ ਬਣਾਉਣਾ ਚਾਹੁੰਦੀ ਹੈ Congress, ਜਿਹਦੇ ਕਰਕੇ ਸਾਰਾ ਗੱਠਜੋੜ ਕਰਿਆ ਜਾ ਰਿਹਾ, ਸਾਰੀ ਪਲੈਨਿੰਗ ਕੀਤੀ ਜਾ ਰਹੀ ਹੈ। ਤੇ ਉਹ ਉਹਦੇ ਤੋਂ ਵੀ ਖਫਾ ਹੋਣਗੇ। ਪਰ ਇਹ ਹੁਣ ਗੱਠਜੋੜ ਕਿਵੇਂ ਚੱਲਦਾ, ਕਿੱਥੇ ਤੱਕ ਨਿਭਦਾ, ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਜਾਂ ਹਲੇ ਜਿਹੜਾ ਅੱਜ ਮੀਟਿੰਗ ਹੈ ਜਾਂ ਉਹਦੀ ਨੀਤੀਸ਼ ਦੀ, ਉਹ ਤੋਂ ਬਾਅਦ ਪਤਾ ਲੱਗੂਗਾ ਕਿ ਤਰੇੜ ਪੈਂਦੀ ਹੈ ਜਾਂ ਕੀ ਹੈ। ਸਾਰੇ ਉਹਨੇ ਸਾਰੇ ਰਾਜਾਂ ਦੇ ਪ੍ਰਧਾਨ ਸੱਦ ਲਏ ਆ, ਠੀਕ ਹੈ। ਉਹ ਚੀਜ਼ਾਂ ਤਾਂ ਬਾਅਦ ਦੀਆਂ ਗੱਲਾਂ ਨੇ, ਪਰ ਗੱਲ ਉੱਥੇ ਹੀ ਆ ਜਾਂਦੀ ਕਿ Congress ਦੇ ਵਿੱਚ ਜਿਹੜਾ ਹੈਗਾ ਉੱਪਰੋਂ ਲੈ ਕੇ ਥੱਲੇ ਤੱਕ ਇੱਕ ਕੁਰਸੀ ਦੀ ਦੌੜ ਜ਼ਰੂਰ ਲੱਗੀ ਹੋਈ ਆ। ਗਾਂਧੀ ਪਰਿਵਾਰ ਕਹਿੰਦਾ ਕਿ ਸਾਨੂੰ ਕੁਰਸੀ ਮਿਲਣੀ ਚਾਹੀਦੀ ਹੈ, ਉਹਨੇ ਗੱਠਜੋੜ ਉੱਧਰ ਕੀਤਾ, ਇੱਥੇ ਗੱਠਜੋੜ ਕਰਨ ਦੀ ਤਿਆਰੀ ਹੈ ਆਮ ਆਦਮੀ ਪਾਰਟੀ ਨਾਲ। ਤੇ ਪੰਜਾਬ Congress ਵਿੱਚ ਵੀ ਇਹੀ ਹੈ ਕਿ ਉਹ ਚਾਹੁੰਦੇ ਕਿ ਇੱਥੇ ਸਾਡੀ ਕੁਰਸੀ ਸਾਨੂੰ ਮਿਲੇ, ਉਹ ਕਹਿੰਦੇ ਅਸੀਂ ਸੀਨੀਅਰ ਆ। ਸੋ ਇੱਥੇ ਮੁੱਦਿਆਂ ਦੀ ਲੜਾਈ ਘੱਟ ਹੈ, ਇੱਥੇ ਕੁਰਸੀ ਦੀ ਲੜਾਈ ਜ਼ਿਆਦਾ ਹੈ Congress ਦੀ, ਉੱਪਰੋਂ ਲੈ ਕੇ ਥੱਲੇ ਤੱਕ। ਸੋ ਪੰਜਾਬ ਵਿੱਚ ਵੀ ਫਿਲਹਾਲ ਉਹੀ ਚੱਲ ਰਿਹਾ, ਚਾਹੇ ਰਾਜਾ ਵੜਿੰਗ ਹੈ, ਚਾਹੇ ਚਰਨਜੀਤ ਸਿੰਘ ਚੰਨੀ ਹੈ, ਚਾਹੇ ਸੁਖਜਿੰਦਰ ਰੰਧਾਵਾ ਸੀ, ਚਾਹੇ ਆਪਾਂ ਕਹਿ ਲਓ ਪ੍ਰਤਾਪ ਸਿੰਘ ਬਾਜਵਾ ਆ ਗਏ ਨਵਾਂ ਨਾਮ, ਚਾਹੇ Navjot Singh Sidhu ਦਾ ਨਾਮ ਲੈ ਲਓ। ਤੇ ਇਹਨਾਂ ਦੇ ਵਿੱਚ ਇਹ ਗੱਲ ਹੈ ਕਿ Navjot Singh Sidhu ਨੂੰ ਮਨਫੀ ਕਰਨਾ ਪੰਜਾਬ ਚੋਂ ਮੁਸ਼ਕਲ ਹੈ ਥੋੜ੍ਹਾ ਜਿਹਾ, ਕਿਉਂਕਿ Navjot Singh Sidhu ਇਮਾਨਦਾਰ ਮੰਨਿਆ ਜਾਂਦਾ ਹੈ। ਉਹ ਇਹ ਹੈ ਕਿ ਉਹ ਥੋੜ੍ਹਾ ਤੇਜ਼ ਚੱਲਦੇ ਆ ਜਾਂ ਸਮੇਂ ਤੋਂ ਪਹਿਲਾਂ ਗੱਲ ਕਰ ਲੈਂਦੇ ਆ, ਜਾਂ ਕਹਿ ਲਓ ਕਿ ਜਿਹੜੀਆਂ ਪਾਲਿਸੀਜ਼ ਹੁੰਦੀਆਂ ਨੇ ਉਹਨਾਂ ਨੂੰ ਨਿੰਦਣਾ ਜਾਂ ਉਹਨਾਂ ਦੇ ਉੱਤੇ ਇੱਕਦਮ ਪ੍ਰਤੀਕਰਮ ਦੇਣਾ, ਉਹ ਮਤਲਬ ਕਹਿ ਲਓ ਤੱਤਾ ਚੱਲਦੇ ਆ, ਜਿਵੇਂ ਪੰਜਾਬੀ 'ਚ ਕਹਿ ਦਿੰਦੇ ਆ। ਉਹਦੇ ਕਰਕੇ ਥੋੜ੍ਹਾ ਜਿਹਾ ਗੁਰੇਜ਼ ਕਰਦੇ ਆ ਲੋਕ ਇੱਕਦਮ ਜੁੜਨ ਤੋਂ। ਲੇਕਿਨ ਐਂ ਕਹਿ ਲਓ ਕਿ Congress ਦਾ ਕੋਈ ਏਡਾ ਨਾਮਵਰ ਚਿਹਰਾ ਨਹੀਂ ਹੈਗਾ ਪੰਜਾਬ ਦੇ ਵਿੱਚ ਜਿਹਦੇ ਨਾਲ ਲੋਕ ਜੁੜ ਜਾਣ, ਜਾਂ ਲੋਕ ਹੁਣ 2024 ਨੂੰ ਆਪਾਂ ਕਹਿ ਲਓ ਕਿ 2024 ਦਾ ਸਿਹਰਾ ਦੇ ਕੇ ਅੱਗੇ ਤੋਰ ਲੈਣ, ਉਹ ਫਿਲਹਾਲ ਨਹੀਂ ਨਜ਼ਰ ਆ ਰਿਹਾ Navjot Singh Sidhu ਤੋਂ ਬਿਨਾਂ। ਪਰ ਸਿੱਧੂ ਕੋਲ ਵੀ ਫਿਲਹਾਲ ਕੋਈ ਵਿਕਲਪ ਨਹੀਂ, ਆਪਾਂ ਕਹਿ ਸਕਦੇ ਬਦਲ ਨਹੀਂ ਹੈਗਾ। ਉਹਨਾਂ ਨੂੰ ਵੀ Congress ਨਾਲ ਜੁੜ ਕੇ ਚੱਲਣਾ ਪਊਗਾ ਤੇ Congress ਨੂੰ ਉਹਨਾਂ ਦੀ ਲੀਡਰਸ਼ਿਪ ਅਖਤਿਆਰ ਕਰਨੀ ਪੈਣੀ ਹੈ ਪੰਜਾਬ Congress ਨੂੰ, ਜੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਕੁਛ ਵਧੀਆ ਕਰਨਾ ਲੋਚਦੀ ਹੈ Congress. ਜੀ।
ਜੀ, ਪੰਜਾਬ ਨਾਲ ਕਹਿੰਦੇ ਪਰਮਿੰਦਰ ਜੀ ਧੱਕਾ ਹੋ ਗਿਆ, ਝਾਕੀਆਂ ਭੇਜੀਆਂ ਸੀ ਅਸੀਂ, ਕਹਿੰਦੇ ਕਿ ਪਹਿਲਾਂ ਵਾਂਗ ਹੀ ਸਾਡੀਆਂ ਝਾਕੀਆਂ ਰਿਜੈਕਟ ਕਰਤੀਆਂ। ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਸਾਹਿਬ ਮੀਡੀਆ ਨੂੰ ਸੱਦਦੇ ਨੇ, ਉਹ ਮੀਡੀਆ ਨੂੰ ਸੱਦ ਕੇ ਸਾਰੇ ਪੱਤਰਕਾਰ ਆਉਂਦੇ ਨੇ ਜਿਹੜੇ ਇਰਦ ਗਿਰਦ ਜਾਂ ਜਿਹੜੇ ਗੱਲ ਅੱਗੇ ਪਹੁੰਚਾਉਂਦੇ ਨੇ ਮੁੱਖ ਮੰਤਰੀ ਸਾਹਿਬ ਦੀ। ਉਹ ਕਹਿੰਦੇ ਕਿ ਝਾਕੀਆਂ ਭੇਜੀਆਂ ਸੀ ਅਸੀਂ ਤੇ BJP ਸਾਡੇ ਨਾਲ ਧੱਕਾ ਕਰ ਰਹੀ ਆ, ਤੇ ਸਾਡੇ ਨਾਲ ਧੱਕਾ ਨਹੀਂ ਹੈਗਾ, ਇਹ ਤਾਂ ਪੰਜਾਬੀਆਂ ਦੇ ਨਾਲ ਧੱਕਾ BJP ਦਾ। ਦੂਜੇ ਪਾਸੇ BJP ਕਹਿੰਦੀ, ਉਹ ਕਹਿੰਦੀ ਕਿ ਤੁਹਾਡਾ ਤਾਂ ਕੰਮ ਹੀ ਆਹ ਦਿੱਲੀ ਦੇ ਵਿੱਚ ਹੋ ਗਿਆ, ਪੰਜਾਬ ਦੇ ਵਿੱਚ ਹੋ ਗਿਆ, ਤੁਸੀਂ ਆਪਣੀ ਤਰਫੋਂ ਕੋਈ ਜਾਣ ਬੁੱਝ ਕੇ ਗਲਤੀ ਕਰ ਦਿੰਦੇ ਹੋ, ਉਹ ਗੱਲ ਸਿਰੇ ਨਹੀਂ ਚੜ੍ਹਦੀ, ਫਿਰ ਤੁਸੀਂ ਵਿਕਟਮ ਆਪਣੇ ਆਪ ਨੂੰ ਸਾਬਤ ਕਰਦੇ ਹੋ ਲੋਕਾਂ ਦੇ ਵਿੱਚ ਕਿ ਅਸੀਂ ਤਾਂ ਪੀੜਤ ਹਾਂ, ਸਾਡੇ ਨਾਲ ਧੱਕਾ ਹੁੰਦਾ, ਫਿਰ ਤੁਸੀਂ ਹਮਦਰਦੀ ਲੈਣ ਦੀ ਕੋਸ਼ਿਸ਼ ਕਰਦੇ ਹੋ। ਪੰਜਾਬ ਤੋਂ Sunil Jakhar ਜਿਹੜੇ ਪ੍ਰੈਜ਼ੀਡੈਂਟ ਹੈਗੇ ਨੇ BJP ਦੇ, ਉਹਨਾਂ ਨੇ ਵੀ ਆਪਣੀ ਇਹੀ ਗੱਲ ਰੱਖੀ ਹੈ ਤੇ ਨਾਲ ਨਾਲ ਇਹ ਗੱਲਾਂ ਵੀ ਚੱਲ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਕਹਿੰਦੀ ਕਿ ਸਾਡੇ ਨਾਲ ਤਾਂ ਧੱਕਾ ਹੋ ਗਿਆ, ਧੱਕਾ BJP ਨਾਲ ਕਰ ਰਹੀ ਆ, ਕਿ ਸਾਡੀ ਪਾਰਟੀ ਨਾਲ ਇਹ ਕੋਈ ਧੱਕਾ ਨਹੀਂ। ਪੰਜਾਬੀਓ ਤੁਸੀਂ ਸੋਚ ਲਓ, ਨਾ ਆਮ ਆਦਮੀ ਪਾਰਟੀ ਨਾਲ ਧੱਕਾ, ਨਾ ਕੇਜਰੀਵਾਲ ਨਾਲ ਧੱਕਾ, ਨਾ Bhagwant Mann ਨਾਲ ਧੱਕਾ, ਨਾ ਕਿਸੇ ਹੋਰ ਨਾਲ ਧੱਕਾ, ਇਹ ਧੱਕਾ ਹੈਗਾ ਤੁਹਾਡੇ ਨਾਲ, ਤੇ ਤੁਸੀਂ ਦੱਸੋ ਹੁਣ ਕੀ ਕਰਨਾ। BJP ਕਹਿੰਦੀ ਕਿ ਹਰ ਵਾਰ ਤੁਸੀਂ ਆਹੀ ਕੁਛ ਕਰ ਦਿੰਦੇ ਹੋ, ਬਾਅਦ 'ਚ ਤੁਹਾਡਾ ਉਹੀ ਰੋਣਾ ਕਿ ਸਾਡੇ ਨਾਲ ਤਾਂ ਧੱਕਾ ਹੋ ਗਿਆ ਜੀ, ਸਾਡੇ ਨਾਲ ਅਸੀਂ ਤਾਂ ਪੀੜਤ ਹਾਂ। ਸੋ ਝਾਕੀਆਂ ਪਰਵਿੰਦਰ ਜੀ ਕਿਵੇਂ ਦੇਖੀਏ ਝਾਕੀਆਂ ਨੂੰ? ਹਾਲਾਂਕਿ ਦਿਖਣੀਆਂ ਤਾਂ ਹੈ ਨਹੀਂ, ਉਹਨਾਂ ਨੇ ਲਈਆਂ ਨਹੀਂ।
ਦੇਖੋ, ਮੈਂ ਪਹਿਲਾਂ ਇੱਕ ਗੱਲ ਇਹ ਕਰ ਦਿੰਦਾ ਕਿ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਨਾ, ਇਕੱਲਾ ਪੰਜਾਬ ਹੁਣ ਇਹ ਤਾਂ ਨਹੀਂ ਹੈਗਾ ਕਿ ਆਮ ਆਦਮੀ ਪਾਰਟੀ ਦਾ ਜਾਂ Congress ਦਾ ਜਾਂ ਅਕਾਲੀਆਂ ਦਾ ਜਾਂ BJP ਦਾ ਜਾਂ ਬਸਪਾ ਦਾ ਜਾਂ ਹੋਰ ਪਾਰਟੀਆਂ ਦਾ ਕੋਈ ਇਹ ਠੇਕੇਦਾਰ ਥੋੜ੍ਹੀ ਨੇ ਇਹ। ਇਹ ਦੂਜੀ ਗੱਲ ਇਹ ਹੈ ਕਿ ਪੰਜਾਬ ਦੀ ਗੱਲ ਕਰਦੇ ਹਾਂ, ਇਹਦੇ ਵਿੱਚ ਪੰਜਾਬੀ ਸਾਰੇ ਹੀ ਆਉਂਦੇ ਆ। ਪੰਜਾਬ ਦੇ ਵਿੱਚ ਹਿੰਦੂ ਵੀ ਨੇ, ਮੁਸਲਿਮ ਵੀ ਨੇ, ਸਿੱਖ ਵੀ ਨੇ, ਈਸਾਈ, ਬੋਧੀ, ਜਿੰਨੇ ਵੀ ਰਹਿੰਦੇ ਨੇ, ਰਹਿ ਰਹੇ ਨੇ ਪੰਜਾਬ, ਉਹਨਾਂ ਸਾਰਿਆਂ ਦਾ ਪੰਜਾਬ ਹੈ ਫਿਲਹਾਲ ਦੀ ਘੜੀ। ਜੇ ਪੰਜਾਬ ਨਾਲ ਕੋਈ ਗੱਲ ਹੁੰਦੀ ਹੈ, ਜਿੱਥੇ ਪੰਜਾਬ ਦੀ ਸਾਂਝੀਵਾਲਤਾ ਦੀ ਗੱਲ ਹੁੰਦੀ ਹੈ, ਤਾਂ ਉੱਥੇ ਪੰਜਾਬ ਦੇ ਸਾਰੇ ਲੋਕਾਂ ਨੂੰ, ਸਾਰੀਆਂ ਪਾਰਟੀਆਂ ਨੂੰ ਇਕਜੁੱਟ ਹੋਣਾ ਚਾਹੀਦਾ। ਇਹ ਨਹੀਂ ਹੈਗਾ ਚਾਹੇ ਉਹ ਛੋਟੇ ਮੁੱਦੇ ਨੇ, ਚਾਹੇ ਝਾਕੀਆਂ ਦਾ ਮੁੱਦਾ ਹੈ, ਚਾਹੇ ਚੰਡੀਗੜ੍ਹ ਦਾ ਮੁੱਦਾ, ਚਾਹੇ ਪਾਣੀਆਂ ਦਾ ਮੁੱਦਾ, SYL ਦਾ ਮੁੱਦਾ ਹੈ, ਚਾਹੇ ਪੰਜਾਬੀ ਬੋਲਦੇ ਇਲਾਕੇ ਹੋ ਗਏ ਜਾਂ ਕੁਛ ਵੀ ਹੋ ਗਏ, ਜਿਹੜੇ ਜਿਹੜੇ ਸਾਂਝੇ ਨੇ ਮੁੱਦੇ, ਉਹਨਾਂ ਦੇ ਉੱਤੇ ਤਾਂ ਸਾਰੇ ਪੰਜਾਬੀਆਂ ਨੂੰ, ਸਾਰੀਆਂ ਪਾਰਟੀਆਂ ਨੂੰ ਇਕਜੁੱਟ ਹੋਣਾ ਚਾਹੀਦਾ। ਪਰ ਆਪਾਂ ਕਹਿ ਲਓ ਕਿ ਇਹ ਸਾਡੀ ਬਦਕਿਸਮਤੀ ਹੈ ਵੀ ਇਹ ਸਿਆਸਤ ਕਰਨ ਲੱਗ ਜਾਂਦੇ ਆ। ਹੁਣ ਨਵੀਂ ਅਪਡੇਟ ਤਾਂ ਇਹੀ ਆ ਜਿਹੜੀ ਆਹ ਝਾਕੀਆਂ ਵਾਲੀ ਗੱਲ ਕਰ ਰਹੇ ਹੋ ਤੁਸੀਂ। ਨਵੀਂ ਅਪਡੇਟ ਦੇ ਵਿੱਚ ਇਹ ਹੈ ਕਿ CM ਮਾਨ ਸਾਹਿਬ ਨੇ ਜਿਹੜੇ, ਉਹਨਾਂ ਨੇ ਕਿਹਾ ਕਿ ਜੇ Sunil Jakhar ਇਹ ਸਾਬਤ ਕਰ ਦਿੰਦੇ ਆ ਵੀ ਕੇਜਰੀਵਾਲ ਔਰ Bhagwant Mann ਦੀ ਫੋਟੋ ਲੱਗੀ ਹੋਈ ਸੀ ਝਾਕੀਆਂ ਦੇ ਵਿੱਚ, ਤਾਂ ਚੈਲੰਜ ਕਰਤਾ CM ਮਾਨ ਸਾਹਿਬ ਨੇ, ਕਹਿੰਦੇ ਮੈਂ ਸਿਆਸਤ ਛੱਡ ਦੂੰ। ਦੂਜੇ ਪਾਸੇ ਇਹ ਵੀ ਨਾਲ ਕਹਿਤਾ ਕਿ ਜੇ BJP ਇਹ ਸਾਬਤ ਨਹੀਂ ਕਰ ਸਕਦੀ, ਯਾਨੀ ਕਿ Sunil Jakhar ਸਾਹਿਬ ਇਹ ਸਾਬਤ ਨਹੀਂ ਕਰ ਸਕਦੇ, ਤਾਂ ਪੰਜਾਬ 'ਚ ਨਾ ਵੜਨ। ਹੁਣ ਤਾਜ਼ਾ ਬਿਆਨ ਫੇਰ Sunil Jakhar ਦਾ ਦੁਬਾਰੇ ਆਉਂਦਾ, ਉਹ ਕਹਿੰਦੇ ਕਿ ਮੈਂ ਆਪਣੇ ਬਿਆਨ ਤੇ ਕਾਇਮ ਹੈ। ਵੀ ਕਾਇਮ ਹੋਣਾ ਨਾ ਹੋਣਾ ਵੱਖਰੀ ਗੱਲ ਹੈ ਜਾਖੜ ਸਾਹਿਬ, ਜੇ ਗੱਲ ਤੁਸੀਂ ਵੀ ਤਾਂ ਚਾਹੁੰਦੇ ਹੋ ਕਿ ਆਮ ਆਦਮੀ ਪਾਰਟੀ ਪਾਸੇ ਹਟੇ, Congress ਵੀ ਚਾਹੁੰਦੀ ਆ Bhagwant Mann ਨੂੰ ਪਾਸੇ ਕਰਿਆ ਜਾਵੇ, ਸੁਖਬੀਰ ਬਾਦਲ ਹੋਰੀ ਤਾਂ ਚਾਹੁੰਦੇ ਨੇ, ਮਜੀਠੀਆ ਸਾਹਿਬ ਤੇ ਸਾਰੇ ਹੀ ਚਾਹੁੰਦੇ ਨੇ, ਫਿਰ ਇਸ ਤੋਂ ਵਧੀਆ ਮੌਕਾ ਹੈ ਵੀ ਕੋਈ ਨਹੀਂ। ਫਿਰ ਤਾਂ ਦਿਖਾਓ, ਸਾਬਤ ਕਰ ਦੋ। ਤੁਹਾਡੇ ਕੋਲ ਤਾਂ ਗਈਆਂ ਹੋਣਗੀਆਂ ਕਾਪੀਆਂ ਉਹਨਾਂ ਦੀਆਂ ਝਾਕੀਆਂ ਦੀਆਂ, ਸੈਂਟਰ 'ਚ ਪਈਆਂ ਹੋਣਗੀਆਂ। ਜਿਹੜਾ ਥੀਮ ਬਣਾ ਕੇ ਉਹਨਾਂ ਨੇ ਭੇਜਿਆ ਸੀ ਉਹ ਤੁਹਾਡੇ ਕੋਲ ਰਿਕਾਰਡ ਦੇ ਰੂਪ 'ਚ ਸਾਂਭਿਆ ਹੋਇਆ ਹੋਊਗਾ, ਉਹ ਮੰਗਵਾ ਕੇ ਸਾਬਤ ਕਰ ਦੋ ਕਿ ਆਹ ਝਾਕੀਆਂ ਗਈਆਂ ਸੀਗੀਆਂ, ਕੋਈ ਮੇਲ ਪਾਈ ਹੋਊਗੀ, ਕੁਛ ਹੋਇਆ ਹੋਊਗਾ, ਉਹ ਸਾਰਾ ਕੁਝ ਪਤਾ ਹੀ ਹੋਊਗਾ, ਇਹਨਾਂ ਕੋਲ ਵੀ ਪਿਆ ਹੋਊਗਾ, ਤੁਹਾਡੇ ਕੋਲ ਵੀ ਪਿਆ। ਤੇ ਸਿਆਸਤ ਛੱਡਣ ਨੂੰ ਬੰਦਾ ਤਿਆਰ ਬੈਠਾ, ਫਿਰ ਬਿਆਨ ਤੇ ਕਾਇਮ ਹੋਣ ਵਰਗਾ ਬਿਆਨ ਕਾਹਨੂੰ ਦਿੰਦੇ ਹੋ? ਤੋ ਇਹ ਗੱਲਾਂ ਇੱਥੇ ਪੰਜਾਬ ਦੀ ਗੱਲ ਕਰਨ ਵਾਲੀਆਂ ਝਾਕੀਆਂ ਦੀ ਸੀ, ਨਾ ਕਿ CM ਮਾਨ ਜਾਂ ਕੇਜਰੀਵਾਲ ਦੀ ਗੱਲ ਕਰਨ ਵਾਲੀ ਸੀ। ਇੱਥੇ ਚਾਹੀਦਾ ਸੀਗਾ ਕਿ ਜੇ ਕੋਈ ਟੈਕਨੀਕਲ ਗਲਤੀ ਹੈ, ਚਾਹੇ ਜਿਵੇਂ ਮਨਜਿੰਦਰ ਸਿੰਘ ਸਿਰਸਾ ਦਾ ਬਿਆਨ ਆਇਆ, ਕਹਿੰਦੇ ਜੀ ਟੈਕਨੀਕਲ ਗਲਤੀ ਹੈ, ਉਹਦੇ ਕਰਕੇ ਕਹਿੰਦੇ ਇਹ ਹਟਾ, ਉਹ ਟੈਕਨੀਕਲ ਗਲਤੀ ਪਹਿਲੇ ਰਾਊਂਡ ਦੇ ਵਿੱਚ ਹੀ ਕਹਿ ਕੇ ਉਹਨੂੰ ਦਰੁਸਤ ਕਰਵਾ ਲਿਆ ਜਾ ਸਕਦਾ ਸੀ।
ਜੇ ਪੰਜਾਬ ਪ੍ਰਤੀ ਇੰਨੇ ਸੁਹਿਰਦ ਹੈ ਤੁਸੀਂ, ਠੀਕ ਹੈ, ਜੇ Bhagwant Mann ਤੇ ਕੇਜਰੀਵਾਲ ਦੀ ਫੋਟੋ ਲੱਗੀ ਹੋਈ ਸੀਗੀ ਤਾਂ ਵੀ BJP ਨੂੰ ਅੱਗੇ ਆਉਣਾ ਚਾਹੀਦਾ ਸੀ। ਉਹ ਕਹਿੰਦੇ ਵੀ ਇਹ ਫੋਟੋ ਹਟਾਓ, ਝਾਕੀ ਹੁਣੀ ਹੁਣੀ ਅਸੀਂ ਜਾ ਕੇ PM ਨੂੰ ਮਿਲਦੇ ਹਾਂ, ਮੋਦੀ ਸਾਹਿਬ ਨੂੰ ਜਾ ਕੇ ਉਹਨਾਂ ਤੋਂ ਆਹ ਕਰਵਾਉਂਦੇ ਹਾਂ ਨਾਲ ਦੀ ਨਾਲ। ਇਹ ਗੱਲ ਕਿੱਡੀ ਕੁ ਵੱਡੀ ਹੈ, ਪੰਜਾਬ ਵਾਸਤੇ ਕਰਨਾ ਸੀ ਤਾਂ ਪੰਜਾਬ ਦਾ ਨਾਮ ਉੱਥੇ ਜਾਂਦਾ, ਪੰਜਾਬ ਦੀ ਝਾਕੀ ਜਾਂਦੀ। ਤੁਸੀਂ ਆਮ ਆਦਮੀ ਪਾਰਟੀ ਦਾ ਲੇਬਲ ਅੱਜ ਲੱਗਿਆ ਹੋਇਆ ਸੀ, ਹਟਾ ਦੇਣਾ ਸੀ, ਹਟਵਾ ਦੇਣਾ ਸੀ ਉਹ। ਉਹ ਗੱਲਾਂ ਜਿਹੜੀਆਂ ਕਰਨ ਵਾਲੀਆਂ ਨਹੀਂ ਹੈਗੀਆਂ, ਮੁੱਦਿਆਂ ਦੀ ਲੜਾਈ ਨਹੀਂ ਹੈਗੀ ਇੱਥੇ ਸਿਰਫ।
ਨਹੀਂ, ਉਹ ਤਾਂ ਫੁੱਟਬਾਲ ਹੈ ਨਾ ਪਰਮਿੰਦਰ ਜੀ, ਇਹ ਤਾਂ ਫੁੱਟਬਾਲ ਹੈ। ਪਹਿਲੀ ਫੁੱਟਬਾਲ ਸੀ ਝਾਕੀਆਂ ਵਾਲੀ, ਹੁਣ ਦੋਨੋਂ ਪਾਰਟੀਆਂ ਨੂੰ ਮਿਲ ਗਈ ਇੱਕ ਦੂਜੇ ਤੇ ਬਲੇਮਬਾਜ਼ੀ ਵਾਲੀ। ਇਹਦੇ 'ਚ ਕੋਈ ਹੋਰ ਗੱਲ ਨਿਕਲ ਆਊਗੀ, ਫਿਰ ਸਾਰੀ ਪਾਰਟੀਆਂ ਉਹਦੇ ਤੇ ਆ ਜਾਣਗੀਆਂ, ਉਸ ਗੱਲ ਦੇ ਵਿੱਚ ਫਿਰ ਹੋਰ ਗੱਲ ਨਿਕਲ ਆਊਗੀ। ਬਸ ਇਹ ਤਾਂ ਇੱਕ ਫੁੱਟਬਾਲ ਹੈ ਕਿ ਅਸੀਂ ਤੁਹਾਡੇ ਵੱਲ ਸਿੱਟਤੀ, ਅਸੀਂ ਇੱਧਰ ਸਿੱਟਤੀ। ਤੇ ਉਦਾਹਰਨਾਂ ਤਾਂ ਬੜੀਆਂ ਫਿਰ ਖਤਰਨਾਕ ਵੀ ਹੁੰਦੀਆਂ ਨੇ ਨਾ, ਦੇਖੋ ਫਿਰ ਗੁੱਸਾ ਵੀ ਕਰ ਜਾਂਦੇ ਨੇ ਲੀਡਰ
ਹਾਂ ਬਿਲਕੁਲ। ਦੂਜੀ ਗੱਲ ਇਹ ਮੰਦਭਾਗੀ ਇਹ ਵੀ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਤਾਂ ਚਲੋ ਕਹਿ ਦਿੱਤਾ ਗਿਆ, ਪਰ Congress ਵੱਲੋਂ ਫਿਲਹਾਲ ਕੋਈ ਏਦਾਂ ਦਾ ਬਿਆਨ ਨਹੀਂ ਆਇਆ ਕਿ ਝਾਕੀਆਂ ਕਿਉਂ ਰੱਦ ਕੀਤੀਆਂ ਗਈਆਂ। ਸੁਖਬੀਰ ਸਿੰਘ ਬਾਦਲ ਨੇ ਤਾਂ ਕਹਿਤਾ ਕਿ ਚਲੋ ਬਿਆਨ ਹੀ ਦਿੱਤਾ ਕਿ PM Modi ਨੂੰ ਇੱਥੇ ਦਖਲ ਦੇਣਾ ਚਾਹੀਦਾ। ਉਹ ਕਿਹੜਾ ਸੁਖਬੀਰ ਸਿੰਘ ਬਾਦਲ ਦੇ ਕਹੇ ਤੋਂ ਦਖਲ ਦਊ। ਗੱਲ ਤਾਂ ਹੈ ਕਿ ਬੁੱਤਾਂ ਦਾ ਸਾਰ ਤਾਂ ਅਗਲੇ ਨੇ ਬਿਆਨ ਦੇ ਕੇ ਕਿ ਮੈਂ ਤਾਂ ਬਿਆਨ ਦਿੱਤਾ ਸੀ ਕੋਈ, ਠੀਕ ਹੈ। Congress ਵੱਲੋਂ ਕੋਈ ਬਿਆਨ ਨਹੀਂ ਆਇਆ, ਜਾਣੀ ਕਿ ਪੰਜਾਬ ਦੇ ਮੁੱਦਿਆਂ ਦੀ ਲੜਾਈ Congress ਲੜੇ ਨਹੀਂ ਰਹੀ, ਇੱਥੇ ਵੀ ਆ ਕੇ ਫੇਲ ਹੋ ਜਾਂਦੀ ਹੈ। ਤੋ BJP ਹੁਣ ਕਿਸ ਆਪਾਂ ਕਹਿ ਲਓ ਕਿ ਮੋੜ ਤੇ ਖੜਦੀ ਹੈ ਜਾ ਕੇ, ਜਾਂ ਕੀ ਸਾਬਤ ਕਰੇਗੀ, ਹੁਣ ਅੱਗੇ ਸਮਾਂ ਦੱਸੂਗਾ।
ਜੀ। ਇਹਦੇ 'ਚ ਇੱਕ ਹੋਰ ਵੀ ਲੱਗਦਾ ਪਰਮਿੰਦਰ ਜੀ, ਇਹਦੇ 'ਚ ਦੇਖੋ ਜਿਹੜਾ ਆਪਣਾ ਪੰਜਾਬ ਹੈ ਨਾ ਪੋਲੀਟੀਕਲ ਤੌਰ ਦੇ ਉੱਪਰ ਮੌਜੂਦਾ ਸਥਿਤੀ ਦੇ ਵਿੱਚ ਇਹ ਸੁਪਰੀਮ ਕੋਰਟ ਦੇ ਆਸਰੇ ਤੇ ਚੱਲ ਰਿਹਾ। ਜਦੋਂ ਆਮ ਆਦਮੀ ਪਾਰਟੀ ਦੀ ਗਵਰਨਰ ਜਾਂ ਕੋਈ ਰੋਕ ਲੱਗ ਜਾਂਦੀ ਹੈ, ਆਮ ਆਦਮੀ ਪਾਰਟੀ ਕੋਲ ਪੱਕੇ ਵਕੀਲ ਨੇ, ਜਾ ਕੇ ਉੱਥੇ ਖੜ ਜਾਂਦੇ ਨੇ ਸੁਪਰੀਮ ਕੋਰਟ ਦੇ ਵਿੱਚ। ਪੰਚਾਇਤਾਂ ਵਾਲੇ ਕੇਸ ਦੇ ਵਿੱਚ ਵੀ ਖੜ ਗਏ ਸੀ, ਜਦੋਂ ਆਪਣੇ ਵਕੀਲ ਪਿੱਛੇ ਹਟ ਗਏ ਫਿਰ ਮਹਿੰਗੇ ਵਕੀਲ ਹਾਇਰ ਕੀਤੇ ਗਏ ਪੰਚਾਇਤ ਵਾਲੇ ਮਾਮਲੇ ਦੇ ਵਿੱਚ, ਜਦੋਂ ਪਤਾ ਸੀ ਕੇਸ ਵਾਪਸ ਲੈਣਾ ਤਾਂ ਤੁਸੀਂ ਸੁਪਰੀਮ ਕੋਰਟ ਦੇ ਵਿੱਚ ਜਾਓ, ਸੁਪਰੀਮ ਕੋਰਟ ਦੇ ਵਿੱਚ ਜਾਓ, ਤੁਸੀਂ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਕਹੋ ਕਿ ਸਾਨੂੰ ਪਿਛਲੇ ਵਾਰ ਵੀ ਸਾਡੀਆਂ ਝਾਕੀਆਂ ਰੱਦ ਕੀਤੀਆਂ ਸੀ, ਇਸ ਵਾਰ ਵੀ ਝਾਕੀਆਂ ਰੱਦ ਕੀਤੀਆਂ ਸੀ, ਸਾਰੀ ਡਾਕੂਮੈਂਟੇਸ਼ਨ ਉੱਥੇ ਪੇਸ਼ ਕਰੋ ਤੇ ਉੱਥੇ BJP ਪਾਰਟੀ ਬਣਾਓਗੀ ਸੁਪਰੀਮ ਕੋਰਟ ਕੇ ਦੱਸੋ ਪੰਜਾਬ ਦਾ ਕਸੂਰ ਕੀ, ਤੁਸੀਂ ਝਾਕੀਆਂ ਰੱਦ ਕਰ ਰਹੇ ਹੋ। ਮੈਨੂੰ ਲੱਗਦਾ ਸੁਪਰੀਮ ਕੋਰਟ ਚਲੇ ਜਾਣਾ ਚਾਹੀਦਾ ਜੀ।
ਇੱਕ ਗੱਲ ਹੋਰ ਮੈਂ ਇਹਦੇ 'ਚ ਦੱਸ ਦਿੰਦਾ ਕਿ ਪਿਛਲੇ 17 ਸਾਲਾਂ 'ਚ 9 ਵਾਰ ਝਾਕੀਆਂ ਨਹੀਂ ਸ਼ਾਮਲ ਕਰੀਆਂ ਗਈਆਂ, ਪੰਜਾਬ ਦੀ ਝਾਕੀ ਨਹੀਂ ਸ਼ਾਮਲ ਕਰੀ ਗਈ।
ਜੀ
ਤੇ ਇਹਦੇ ਬਾਬਤ Sunil Jakhar ਜੀ ਦਾ ਬਿਆਨ ਇੱਕ ਬੜਾ ਮਤਲਬ ਹੋਰ ਹੀ ਤਰ੍ਹਾਂ ਦਾ ਬਿਆਨ ਕਹਿ ਸਕਦੇ ਆਪਾਂ। ਉਹ ਕਹਿੰਦੇ ਪਿਛਲੇ 17 ਸਾਲਾਂ 'ਚ 9 ਵਾਰ ਝਾਕੀਆਂ ਨਹੀਂ ਸ਼ਾਮਲ ਕਰੀਆਂ ਗਈਆਂ ਪੰਜਾਬ ਦੀਆਂ, ਕੋਈ CM ਨਹੀਂ ਬੋਲਿਆ। ਦੇਖੋ ਕਿੱਡੀ ਵੱਡੀ ਗੱਲ ਹੈ।
ਯਾਨੀ ਕਿ ਇਹਨੂੰ ਮਾਣ ਨਾਲ ਪੇਸ਼ ਕਰ ਰਹੇ ਆ ਉਹ ਗੱਲ ਵੀ ਕੋਈ ਸੀਐਮ ਨਹੀਂ ਬੋਲਿਆ। ਕਿਉਂ ਨਹੀਂ ਬੋਲਿਆ? ਵੀ ਸਗੋਂ ਬੋਲਣਾ ਚਾਹੀਦਾ ਸੀ। ਇਹ ਤਾਂ ਨਲਾਇਕੀ ਦੱਸ ਰਹੇ ਤੁਸੀਂ ਉਹਨਾਂ ਸੀਐਮ ਦੀ ਜਿਹੜੇ ਜਿਹੜੇ ਬੋਲੇ ਨਹੀਂ ਹੈਗੇ। ਉਹ ਇਹਦਾ ਮਤਲਬ ਸਾਫ਼ ਹੈ ਕਿ ਉਹ ਪੰਜਾਬ ਪ੍ਰਤੀ ਸੁਹਿਰਦ ਹੈ ਹੀ ਨਹੀਂ। ਉਹ ਤਾਂ ਡੰਡਾ ਸਰੇਆਮ ਝੱਲ ਰਹੇ ਨੇ ਉੱਤਰ ਸੈਂਟਰ ਦਾ, ਕਿ ਸੈਂਟਰ ਨੇ ਜੋ ਕਹਿਤਾ ਕਰਤਾ ਠੀਕ ਹੈ, ਬਸ ਚੁੱਪ ਬੈਠੇ ਨੇ, ਆਪਣੀ ਸੀਐਮਸ਼ਿਪ ਬਚਾ ਕੇ ਰੱਖੋ।
ਪਰਮਿੰਦਰ ਜੀ, ਤੁਸੀਂ ਇਹ ਵੀ ਦੇਖੋ ਨਾ, ਦੇਖੋ ਇੱਕ ਸਟੇਟ ਹੈ, ਇੱਕ ਯੂਨੀਅਨ ਗਵਰਨਮੈਂਟ ਹੈ, ਹਾਲਾਂਕਿ ਉੱਥੇ BJP ਨਹੀਂ ਹੈ, ਯੂਨੀਅਨ ਗਵਰਨਮੈਂਟ ਰੂਲ ਕਰ ਰਹੀ ਹੈ। ਹੁਣ ਜਦੋਂ ਸਟੇਟ ਹਰ ਗਵਰਨਮੈਂਟ ਰੂਲ ਕਰੂਗੀ, ਉਹਦੇ 'ਚ ਬੜਾ ਕੁਝ ਟੈਕਨੀਕਲ ਹੋਊਗਾ, ਟੈਕਨੀਕਲ ਆਧਾਰ ਦੇ ਉੱਪਰ, ਕਿਉਂਕਿ ਪੋਲੀਟਿਕਸ ਦਾ ਤਾਂ ਇੱਦਾਂ ਹੁੰਦਾ ਨਾ, ਇਹ ਤਾਂ ਹਰ ਗੱਲ ਨੂੰ ਸਿਆਸਤ ਦੇ ਉੱਪਰ ਦੇਖਦੇ ਨੇ। ਸਿਆਸਤ ਤੋਂ ਪਿੱਛੇ ਹਟ ਕੇ ਕੋਈ ਵੀ ਜਦੋਂ ਚਾਹੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਰਾਜ ਕਰ ਰਹੀ ਆ, ਸਿਆਸਤ ਦਾ ਇੱਕ ਪੱਖ ਹੋ ਸਕਦਾ, 99% ਤਾਂ ਹੋਰ ਬਹੁਤ ਪੱਖ ਨੇ। ਹੁਣ ਵੱਡੀ ਜਿਹੜੀ ਗੱਲ ਹੈ, ਸਾਡੇ ਲੋਕ ਸੋਚਦੇ ਨਹੀਂ ਨਾ ਇਸ ਚੀਜ਼ ਦੀ ਗੱਲ ਕਰਦੇ ਨੇ, ਪਤਾ ਨਹੀਂ ਕਿਉਂ, ਪਤਾ ਨਹੀਂ ਸਮਝ ਨਹੀਂ ਇਹ ਗੱਲਾਂ ਆਉਂਦੀਆਂ। ਝਾਕੀਆਂ ਭੇਜੀਆਂ, ਝਾਕੀਆਂ ਰਿਜੈਕਟ ਹੋ ਗਈਆਂ, ਉਹ ਇੱਕ ਸਟੇਟ ਦਾ ਤੇ ਗਵਰਨਮੈਂਟ ਦਾ ਆਪਸ ਦੇ ਵਿੱਚ ਲੈਣ ਦੇਣ ਹੈ। ਹੁਣ ਤੁਸੀਂ ਉਸ ਚੀਜ਼ ਨੂੰ ਇੱਕ ਲੜਾਈ ਬਣਾ ਕੇ ਪੇਸ਼ ਕਰੋ ਕਿ ਇਹ ਲੜਾਈ ਧੱਕੇ ਦੇ ਰੂਪ ਦੇ ਵਿੱਚ ਹੈ, ਇਹ ਲੜਾਈ ਦਿੱਲੀ ਨਾਲ ਹੈ ਪੰਜਾਬ ਦੀ। ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ ਹੋਰ? ਤੁਸੀਂ ਇੱਕ ਟੈਕਨੀਕਲੀ ਚੀਜ਼ ਨੂੰ ਤੁਸੀਂ ਪੰਜਾਬ ਦੀ ਦਿੱਲੀ ਨਾਲ ਲੜਾਈ ਬਣਾ ਕੇ ਪੇਸ਼ ਕਰ ਰਹੇ ਹੋ। ਕੋਈ ਸਿਆਸਤਦਾਨ ਹੈ ਇਹਦੇ ਤੇ ਕੋਈ ਕਿਉਂ ਨਹੀਂ ਗੱਲ ਕਰਦਾ ਕਿ ਏਦਾਂ ਹੋਣਾ ਨਹੀਂ ਆਹ ਚਾਹੀਦਾ? ਤੁਸੀਂ ਝਾਕੀਆਂ ਭੇਜੀਆਂ, ਉਹਨਾਂ ਨੇ ਸਿਆਸਤ ਦੇ ਤੌਰ ਤੇ ਰਿਜੈਕਟ ਕਰਦੀਆਂ, ਤੁਸੀਂ ਸਿਆਸਤ ਦੇ ਤੌਰ ਦੇ ਉੱਪਰ ਗੱਲ ਚੱਕੋ। ਉਹਨਾਂ ਨੇ ਟੈਕਨੀਕਲੀ ਕਹਿ ਕੇ ਗੱਲ ਕਰਤੀਆਂ, ਤੁਸੀਂ ਜਾ ਕੇ ਸੁਪਰੀਮ ਕੋਰਟ ਖੜੋ ਕਿ ਸਾਡੇ ਨਾਲ ਧੱਕਾ ਕਰ ਰਹੇ ਨੇ, ਸਾਡਾ ਸਾਰਾ ਕੁਝ ਸਹੀ ਹੈ, BJP ਨੂੰ ਪਾਰਟੀ ਬਣਾਓ, ਇਹਦੇ 'ਚ ਕਿਉਂ ਨਹੀਂ? ਤੁਸੀਂ ਪੰਜਾਬ ਦੀ ਲੜਾਈ ਕਿਉਂ ਬਣਾ ਕੇ ਪੇਸ਼ ਕਰ ਰਹੇ ਹੋ ਕੇਂਦਰ ਦੇ ਨਾਲ? ਪੰਜਾਬ ਦੀ ਲੜਾਈ ਹੈ ਕੇਂਦਰ ਦੇ ਨਾਲ, ਇਹ ਝਾਕੀਆਂ ਨੇ ਪੇਸ਼ ਕੀਤੀਆਂ। ਕਿੰਨਾ ਕੁ ਪੰਜਾਬ ਦੇ ਵਿੱਚ ਮੂਵਮੈਂਟ ਉੱਠ ਗਈ, ਪੰਜਾਬੀ ਖੜੇ ਹੋਏ ਕਿ ਅਸੀਂ ਕੇਂਦਰ ਦੇ ਖਿਲਾਫ ਲੜਾਂਗੇ, ਕਿ ਝਾਕੀਆਂ ਨੇ ਪੇਸ਼ ਕਰੀਆਂ। ਐਵੇਂ ਮਤਲਬ ਕਿ ਹਰ ਗੱਲ ਦੇ ਵਿੱਚ ਉਹ ਕਰਨਾ ਕਿ ਪੰਜਾਬ ਦੀ ਲੜਾਈ ਹੈ ਜੀ, ਪੰਜਾਬ ਦੀ ਲੜਾਈ ਹੈ। ਪੰਜਾਬੀ ਤਾਂ ਲੜ ਨਹੀਂ ਰਹੇ, ਤੁਸੀਂ 117 MLA ਹੋ, ਤੁਸੀਂ ਪੰਜਾਬ ਦੀ ਲੜਾਈ ਲੜ ਰਹੇ ਹੋ।
ਜੀ ਬਿਲਕੁਲ, ਇਹ ਤਾਂ ਸਿਆਸਤ ਕਰਨੀ ਚਾਹੁੰਦੇ ਨੇ, ਹਰ ਪੱਖ ਤੋਂ ਸਿਆਸਤ ਦੇਖਦੇ ਨੇ।
ਜੀ
ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਤੁਸੀਂ ਜਿਹੜੇ ਇਹ ਸੀਐਮਸ਼ਿਪ ਬਚਾਉਣ ਦੀ ਗੱਲ ਕਰ ਰਹੇ ਸੀ, ਮੈਂ ਇਹ ਕੁਰਸੀ ਬਚਾਉਣ ਦੀ ਗੱਲ ਕਰਦਾ, ਲੀਡਰੀ ਬਚਾਉਣ ਦੀ ਗੱਲ ਕਰਦਾ, ਇਹ ਸਾਰੇ ਹੀ ਉਸ ਉਹਦੇ ਵਿੱਚ ਲੀਹ ਤੇ ਤੁਰਦੇ ਨੇ, ਨਾ ਕਿ ਕਿਸੇ ਮੁੱਦੇ ਤੇ ਤੁਰਦੇ ਨੇ, ਨਾ ਮੁੱਦਿਆਂ ਦੀ ਲੜਾਈ ਹੁੰਦੀ ਹੈ ਇੱਥੇ। ਇੱਥੇ ਸਿਰਫ ਸਿਆਸਤ ਖੇਡੀ ਜਾਂਦੀ ਹੈ। ਜੀ
ਜੀ ਕਹਿੰਦੇ ਵੀ ਨੇ ਨਾ ਪਰਮਿੰਦਰ ਜੀ, ਕੋਈ ਇੱਥੇ ਪੰਜਾਬੀ ਉੱਠ ਕੇ ਕਹਿਣ, ਜਿਹੜੇ ਸਪੀਕਰ ਨੇ, ਬੁੱਧੀਜੀਵੀ ਨੇ, ਉਹ ਇਹ ਗੱਲ ਕਹਿਣ ਕਿ ਇਹ ਲੜਾਈ ਪੰਜਾਬ ਤੇ ਦਿੱਲੀ ਦੀ ਨਹੀਂ ਹੈਗੀ, ਇਹ ਜਿਹੜੀ ਲੜਾਈ ਹੈ ਇਹ ਆਮ ਆਦਮੀ ਪਾਰਟੀ ਵਰਸਸ ਹੋ ਸਕਦੀ ਹੈ ਇਹ BJP, ਇਹ ਪੰਜਾਬ ਦੀ ਪੋਲੀਟੀਕਲੀ ਸਿਸਟਮ ਜਾਂ ਸਾਡਾ ਬਿਊਰੋਕ੍ਰੇਸੀ ਸਿਸਟਮ ਜਾਂ ਦਿੱਲੀ ਦੇ ਵਿਚਾਲੇ ਹੋ ਸਕਦੀ ਹੈ, ਲੋਕਾਂ ਦੇ ਨਾਲ ਕੋਈ ਤਾਲੁਕਾਤ ਨਹੀਂ ਹੈ। ਤੁਹਾਡੀ ਆਪਣਾ ਟੋਰਾ ਤੁਸੀਂ ਲੋਕਾਂ ਤੇ ਝਾੜਦੇ ਹੋ, ਉਹਦੇ ਨਾਲ ਜਿਹੜੀਆਂ ਹਿਸਟੋਰੀਕਲ ਫੈਕਟ ਨੇ ਤੁਸੀਂ ਉਹ ਵੀ ਵਿਗਾੜ ਰਹੇ ਹੋ। ਇੱਕ ਵੱਡਾ ਸਵਾਲ ਹੈ। ਸੋ ਅਗਲੀ ਖਬਰ, ਬਾਬਾ ਰਾਮ ਰਹੀਮ ਉਹ ਕਹਿੰਦੇ ਕਿ ਜਿਹੜਾ ਸਾਨੂੰ ਕਤਲ ਕਹੂਗਾ, ਜਿਹੜਾ ਸਾਨੂੰ ਬਲਾਤਕਾਰੀ ਕਹੂਗਾ, ਅਸੀਂ ਉਹਦੇ ਖਿਲਾਫ ਕੋਰਟ ਦੇ ਵਿੱਚ ਜਾਵਾਂਗੇ। ਇੱਕ ਯੂਟਿਊਬਰ ਨੇ, ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਵੀ ਤੁਸੀਂ ਜਾ ਕੇ ਦੇਖੋ, ਸ਼ਾਮ ਮੇਰਾ ਸਿੰਘ ਉਹਨਾਂ ਦਾ ਨਾਮ ਹੈ, ਨੌਜਵਾਨ ਨੇ ਉਹਨਾਂ ਦੀ ਟੀਮ, ਇਹ ਜਿਹੜੇ ਤੁਹਾਨੂੰ ਦੱਸਦੇ ਨੇ ਕਿ ਅਖਬਾਰਾਂ, ਸਰਕਾਰਾਂ ਤੇ ਨਿਊਜ਼ ਚੈਨਲਾਂ ਦੇ ਜੋ ਕੁਛ ਪਿੱਛੇ ਵਾਪਰ ਰਿਹਾ ਉਹ ਅਸਲ ਦੇ ਵਿੱਚ ਸੱਚ ਹੈ ਤੇ ਉਹ ਸੱਚ ਲੋਕ ਬਿਆਨ ਕਰ ਰਹੇ ਨੇ। ਉਹ ਸੱਚ ਨੂੰ ਲਗਾਤਾਰ ਦੱਬਣ ਦੀ ਕੋਸ਼ਿਸ਼ ਹੋ ਰਹੀ ਆ ਤੇ ਦੱਬਣਾ ਵੀ ਉਹ ਲੋਕ ਚਾਹੁੰਦੇ ਨੇ ਜਿਨ੍ਹਾਂ ਨੂੰ CBI ਦੀ ਅਦਾਲਤ ਨੇ, ਪੰਚਕੂਲੇ ਦੀ ਨੇ ਸਜ਼ਾਵਾਂ ਸੁਣਾਈਆਂ ਨੇ ਕਿ ਕਿਵੇਂ ਕਿਵੇਂ ਤੁਸੀਂ ਉਹ ਕੁਛ ਕੀਤਾ, ਬਾਅਦ ਦੇ ਵਿੱਚ ਫਿਰ ਜੇਲ੍ਹ ਦੇ ਵਿੱਚ ਆ ਗਏ ਸੀ, ਉਹ ਤੋਤੇ ਵਾਂਗ ਕੱਢ ਲਏ ਜਾਂਦੇ ਨੇ ਜਦੋਂ ਲੋੜ ਹੁੰਦੀ ਹੈ। ਸੋ ਬਾਬਾ ਜਿਹੜਾ ਹੈਗਾ ਗੁਰਮੀਤ ਰਾਮ ਰਹੀਮ, ਉਹ ਇੱਕ ਯੂਟਿਊਬਰ ਨੌਜਵਾਨ ਟੀਮ ਦੇ ਖਿਲਾਫ ਜਾ ਕੇ ਕੋਰਟ ਦੇ ਵਿੱਚ ਖੜਾ ਹੋ ਗਿਆ ਕਿ ਸਾਨੂੰ ਬਲਾਤਕਾਰੀ ਕਹਿੰਦੇ ਨੇ, ਸਾਨੂੰ ਕਾਤਲ ਕਹਿੰਦੇ ਨੇ, ਅਸੀਂ ਹੈਗੇ ਥੋੜ੍ਹੀ ਹਾਂ ਜੀ।
ਇਹ ਦੇਖੋ, ਹਰ ਇੱਕ ਗੁਨਾਹਗਾਰ ਜਾ ਕੇ ਕਹਿੰਦਾ ਹੀ ਹੈ ਕਿ ਮੈਨੂੰ ਗੁਨਾਹਗਾਰ ਕਿਉਂ ਕਿਹਾ ਜਾ ਰਿਹਾ। ਚੋਰ ਨੇ ਕਦੋਂ ਕਿਹਾ ਕਿ ਮੈਂ ਚੋਰ ਹਾਂ? ਕੋਈ ਕਹਿੰਦਾ ਹੁੰਦਾ? ਕੋਈ ਵੀ ਨਹੀਂ ਕਹਿੰਦਾ ਹੁੰਦਾ। ਜੇ ਇਹਨਾਂ ਦੇ ਗੁਨਾਹ ਕੋਰਟਾਂ ਦੇ ਵਿੱਚ, ਮਾਨਯੋਗ ਅਦਾਲਤਾਂ ਦੇ ਵਿੱਚ ਜੱਜਾਂ ਦੇ ਸਾਹਮਣੇ ਸਾਬਤ ਹੁੰਦੇ ਨੇ ਤਾਂ ਹੀ ਕਿਸੇ ਨੂੰ ਜੇਲ੍ਹ ਭੇਜਿਆ ਜਾਂਦਾ ਹੈ। ਜੇ ਜੇਲ੍ਹ ਹੁਣ ਗੁਰਮੀਤ ਰਾਮ ਰਹੀਮ ਸਿੰਘ ਜਿਹੜਾ ਨਾਮ ਦਾ ਬਾਬਾ ਬੰਦਾ, ਇਹ ਕੋਈ ਛੋਟੀ ਜਿਹੀ ਹਸਤੀ ਥੋੜ੍ਹੀ ਆ। ਜੇ ਕੋਈ ਗੱਲ ਕਰੇ ਕੋਈ ਹਾਂ ਨਾਰਮਲ ਬੰਦਾ, ਕੋਈ ਇੱਕ ਆਮ ਬੰਦੇ ਨੂੰ ਚਲੋ ਆਪਾਂ ਮੰਨ ਲਏ ਆ ਵੀ ਭਾਈ ਉਹਦੇ ਕੋਲ ਸੋਰਸਸ ਨਹੀਂ, ਕੋਈ ਪੈਸਾ ਨਹੀਂ, ਕੋਈ ਟਕਾ ਨਹੀਂ, ਕੋਈ ਗਵਾਹ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਇਹ ਨਜਾਇਜ਼ ਬੰਦਾ ਫਸਾ ਦਿੱਤਾ, ਠੀਕ ਆ, ਉਹ ਤਾਂ ਚਲਾ ਜਾ ਸਕਦਾ ਜੇਲ੍ਹ, ਕੋਈ ਨਜਾਇਜ਼ ਹੋ ਗਈ ਉਹਦੇ ਨਾਲ ਵੀ ਗਰੀਬ ਸੀ, ਮਾਤੜ ਸੀ ਵਿਚਾਰਾ, ਕੋਈ ਅੱਗੇ ਨਾ ਪਿੱਛੇ, ਨਾ ਕੋਈ ਖੜਨ ਵਾਲਾ ਸੀ, ਨਾ ਕੋਈ ਜਾਣ ਪਛਾਣ ਸੀ, ਨਾ ਹੀ ਪੜ੍ਹਿਆ ਲਿਖਿਆ ਸੀ। ਚਲੋ ਹੁਣ ਇਹਨਾਂ ਕੋਲ ਤਾਂ ਟੀਮਾਂ ਨੇ ਬੁੱਧੀਜੀਵੀਆਂ ਦੀਆਂ ਰੱਖੀਆਂ ਹੋਈਆਂ, ਪਾਲੀਆਂ ਹੋਈਆਂ ਕਹਿ ਲਓ, ਬੜੇ ਬੜੇ ਵਕੀਲ, ਪੈਸਾ ਅੰਨਾ ਪੈਸਾ, ਉੱਪਰੋਂ ਥੱਲੇ ਤੱਕ ਪੋਲੀਟੀਕਲ ਛਤਰ ਛਾਇਆ। ਇਹ ਬੰਦੇ ਇਹ ਕੋਈ ਧਾਰਮਿਕ ਉਹ ਬੰਦੇ ਥੋੜ੍ਹੀ ਨੇ, ਇਹ ਬੰਦੇ ਤਾਂ ਲੋਕਾਂ ਨੂੰ ਲੁੱਟਣ ਵਾਲੇ ਨੇ। ਹੁਣ ਜੇ ਬਲਾਤਕਾਰ ਜਾਂ ਕਤਲ ਦੇ ਕੇਸ ਵਿੱਚ ਸਜ਼ਾ ਹੋਈ ਆ ਤਾਂ ਇਹਦੇ ਵਿੱਚ ਜੇ ਕੋਈ ਬਲਾਤਕਾਰੀ ਜਾਂ ਕਾਤਲ ਕਹਿੰਦਾ ਹੈ, ਉਹਦਾ ਥੋੜ੍ਹੀ ਦੋਸ਼ ਹੈ ਬਾਈ, ਜਾ ਕੇ ਕੋਰਟ ਨੂੰ ਖਿੱਚ, ਜਿਹਨੇ ਤੈਨੂੰ ਸਜ਼ਾ ਦਿੱਤੀ ਹੈ ਉਹਦੇ ਵਿਰੁੱਧ ਚਲਾ ਜਾ, ਜਾਂ ਜਿਹੜੇ ਵਕੀਲ ਨੇ ਤੈਨੂੰ ਸਜ਼ਾ ਕਰਵਾਈ ਹੈ ਜਾਂ ਜਿਹਨੇ ਜੱਜ ਨੇ ਤੈਨੂੰ ਸਜ਼ਾ ਕੀਤੀ ਹੈ ਉਹਦੇ ਖਿਲਾਫ ਬੋਲ ਕੇ ਦਿਖਾਣ। ਹੁਣ ਜੇ ਇੱਕ ਯੂਟਿਊਬਰ ਨੇ 17 ਦਸੰਬਰ ਨੂੰ ਕਿਹਾ ਜਾ ਰਿਹਾ ਕੋਈ ਉਹ ਪਾਈ ਸੀ ਵੀਡੀਓ ਬਣਾ ਕੇ, ਤੇ ਉਹਦਾ ਕੀ ਕਸੂਰ ਹੈ? ਜੇ ਕਿਸੇ ਨੇ ਕੋਈ ਸਬੂਤ ਮਿਲੇ ਆ ਜੇ ਉਹਨਾਂ ਨੂੰ ਜਾਂ ਕੁਝ ਉਹਨਾਂ ਨੇ ਲਿਖਿਆ ਜਾਂ ਬੋਲਿਆ, ਜੇ ਉਹ ਕੋਰਟ ਦੇ ਆਪਾਂ ਜਿਹੜੀ ਫੈਸਲਾ ਹੈਗਾ ਸਜ਼ਾ ਦਾ, ਜੇ ਉਹਨੂੰ ਮੁੱਖ ਰੱਖ ਕੇ ਬੋਲ ਵੀ ਦਿੱਤਾ, ਇੱਕ ਗੁਨਾਹ ਥੋੜ੍ਹੀ ਹੈ। ਜੇ ਹੁਣ ਜੇ ਚੋਰ ਨੂੰ ਚੋਰ ਨਾ ਕਹੋ, ਇਹ ਗੱਲ ਕਿੱਥੋਂ ਦੀ, ਇਹ ਕੋਈ ਨਿਆਂ ਥੋੜ੍ਹੀ ਹੈ। ਚੋਰੀ ਕੀਤੀ ਤਾਂ ਚੋਰ ਹੈਗਾ, ਉਹ ਚੋਰ ਸ਼ਬਦ ਬਣਿਆ ਉਹਦੇ ਲਈ ਹੈ।
ਜੇ ਕੋਈ ਬਲਾਤਕਾਰ ਕਰਦਾ ਤਾਂ ਬਲਾਤਕਾਰੀ ਸ਼ਬਦ ਉਹਦੇ ਲਈ ਬਣਿਆ ਹੈ, ਉਹਨੂੰ ਕਿਹਾ ਹੀ ਜਾਊਗਾ, ਉੱਪਰੋਂ ਕੋਰਟ ਨੇ ਮੋਹਰ ਲਾਈ ਹੈ। ਸੋ ਇਹ ਬੰਦੇ ਜਿਹੜੇ ਹੈਗੇ ਨੇ ਇਹ ਕਿਉਂਕਿ ਇਹਨਾਂ ਦਾ ਫਿਰ ਜਿਹੜਾ ਧਾਰਮਿਕ ਬੁਰਕਾ ਪਾਇਆ ਹੁੰਦਾ ਜਿਹੜਾ ਇਹਨਾਂ ਨੇ ਨਾ ਉੱਪਰ ਉਹ ਪਹਿਰਾਵਾ ਕਹਿ ਲਓ, ਉਹ ਫਿਰ ਉਤਰਦਾ। ਹੁਣ ਇਹਨਾਂ ਨੂੰ ਪੁੱਛਿਆ ਜਾਵੇ।
ਜੀ, ਇਹਦਾ ਤਾਂ ਪਰਮਿੰਦਰ ਜੀ ਹੋਰ ਵੀ ਹੁੰਦਾ ਨਾ ਜੀ, ਤੁਸੀਂ ਦੇਖੋ ਕਿ ਜੀ ਇਹਦੇ 'ਚ ਤਾਂ ਐ ਵੀ ਹੁੰਦਾ, ਹੁਣ ਗੁਰਮੀਤ ਰਾਮ ਰਹੀਮ ਬਾਰੇ ਕਿਹੜਾ ਨਹੀਂ ਜਾਣਦਾ ਤੇ ਕਿਹੜਾ ਚੈਨਲ ਹੈ ਜਿਹੜਾ ਉਹਦੇ ਖਿਲਾਫ ਬੋਲਦਾ ਨਹੀਂ।
ਹਾਂਜੀ,
ਟੀਵੀ ਚੈਨਲਾਂ ਦੇ ਉੱਪਰ ਵੀ ਡਿਬੇਟਾਂ ਹੋਈਆਂ ਨੇ ਸਾਰੀਆਂ ਗੱਲਾਂ ਨੂੰ ਲੈ ਕੇ। ਤਾਂ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਇੱਕ ਯੂਟਿਊਬਰ ਦੇ ਖਿਲਾਫ ਕਿਉਂ ਚਲੇ ਗਏ? ਕਿਤੇ ਐਂ ਤਾਂ ਨਹੀਂ ਹੈਗਾ ਬਾਬੇ ਨੂੰ ਕਿਸੇ ਨੇ ਅੱਗੇ ਕੀਤਾ, ਕਿਉਂਕਿ ਯੂਟਿਊਬਰ ਉਹਨਾਂ ਨੇ ਤਾਂ ਸਾਰਿਆਂ ਦੇ ਪਾਜ ਘੜੇ ਹੋਏ ਨੇ, ਇੱਕ ਮਿੰਟ ਅੱਗੇ ਕੀਤਾ ਹੋਇਆ, ਬਾਬੇ ਨੂੰ ਵਰਤ ਕੇ ਕੋਈ ਹੋਰ ਤਾਂ ਨਹੀਂ ਆਵਾਜ਼ ਬੰਦ ਕਰਾਉਣਾ ਚਾਹੁੰਦਾ ਬਾਬੇ ਦਾ ਸਹਾਰਾ ਲੈ ਕੇ। ਇਹ ਚੀਜ਼ਾਂ ਵੀ ਨਾਲੋਂ ਨਾਲ ਚੱਲਦੀਆਂ ਨੇ, ਕਿਉਂਕਿ ਬਾਬੇ ਦੇ ਖਿਲਾਫ ਤਾਂ ਕਿਹੜਾ ਨਹੀਂ ਜਾਣਦਾ, ਕਿਹੜਾ ਚੈਨਲ ਹੈ ਜਿਹਨੇ ਬਾਬੇ ਦੇ ਖਿਲਾਫ ਨਹੀਂ ਪਾਇਆ। ਆਹ ਚੀਜ਼ਾਂ ਵੀ ਨੇ
ਨਹੀਂ, ਉਹ ਤਾਂ ਗੱਲ ਇਹ ਤਾਂ ਹੁਣ ਇਹ ਤਾਂ ਸਾਫ਼ ਹੀ ਆ ਨਾ ਕਿ ਇਹੋ ਜਿਹੇ ਬੰਦੇ ਪੋਲੀਟੀਕਲ ਛਤਰ ਛਾਇਆ ਐਵੇਂ ਥੋੜ੍ਹੀ ਮਿਲਦੀ ਹੈ ਇਹਨਾਂ ਨੂੰ। ਇਹ ਕੰਮ ਕਰਦੇ ਨੇ ਉਹਨਾਂ ਦੇ, ਇਹ ਤਾਂ ਪੈਸਾ ਵਾਈਟ ਬਣਾਉਣਾ, ਹੋਰ ਕੰਮਾਂ ਦੇ ਵਿੱਚ ਸਾਥ ਦੇਣਾ, ਜਿਹੜੇ ਗਲਤ ਕੰਮ ਨੇ ਬਥੇਰੇ ਨੇ, ਤੁਹਾਨੂੰ ਪਤਾ ਹੀ ਆ ਲੋਕਾਂ ਨੂੰ, ਆਪਾਂ ਬੋਲ ਕੇ ਇੱਥੇ ਮਾੜੇ ਹੋ ਜਾਂਦੇ ਆ।
ਜੀ।
ਚਲੋ ਉਹ ਸਾਰਾ ਕੰਮ ਇਹ ਵੱਡੇ ਤਕੜੇ ਸਪਲਾਇਰ ਨੇ ਇਹ ਹਰ ਕਿਸੇ ਦੇ, ਹਰ ਇੱਕ ਚੀਜ਼ ਦੇ, ਇਹ ਬਾਬੇ ਥੋੜ੍ਹੀ ਨੇ। ਇਹ ਮੈਂ ਪੁੱਛਦਾ ਇਹਨਾਂ ਨੂੰ ਇੱਕ ਗੱਲ ਸਿੰਪਲ ਜਿਹੀ ਆ, ਆਮ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਇਹੋ ਜਿਹੇ ਕਿਹੜੇ ਕਿਹੜੇ ਰੱਬ ਦੀ ਪ੍ਰਾਪਤੀ ਹੈ ਜਿਹੜੀ ਡੇਰਿਆਂ ਦੇ ਵਿੱਚ ਤੁਸੀਂ ਧੀਆਂ ਭੈਣਾਂ ਛੱਡ ਦਿੰਦੇ ਹੋ ਜਾ ਕੇ, ਉੱਥੇ ਪੁੱਛਦੇ ਹੀ ਨਹੀਂ ਹੈਗੇ। ਇਹੋ ਜਿਹਾ ਕਿਹੜਾ ਡੇਰਾ ਕਿ ਜਿੱਥੇ ਵਿੱਚ ਰੱਬ ਦੀ ਪ੍ਰਾਪਤੀ ਤੁਸੀਂ ਜਾ ਕੇ ਧੀਆਂ ਭੈਣਾਂ ਨੂੰ ਛੱਡਣ ਤੋਂ ਬਾਅਦ ਹੀ ਹੁੰਦੀ ਆ ਮੁਕਤੀ? ਦੱਸੋ, ਕਮਾਲ ਹੋਊਗੀ। ਇਹ ਰੱਬ ਬਣੇ ਬੈਠੇ ਨੇ, ਹੱਦ ਹੈ ਇਹਨਾਂ ਦਾ। ਮਤਲਬ ਕਹਿਣ ਦਾ ਭਾਵ ਹੈ ਕਿ ਲੋਕਾਂ ਨੂੰ ਵੀ ਸਮਝ ਚਾਹੀਦੀ ਹੈ ਕਿ ਇਹਨਾਂ ਦੇ ਡੇਰਿਆਂ ਤੇ ਤੁਹਾਨੂੰ ਜਾ ਕੇ ਮਿਲਦਾ ਕੀ ਆ। ਉਹ ਅੰਨੇ ਹੋ ਕੇ ਇੱਧਰ ਨੂੰ ਤੁਰੇ ਹੁੰਦੇ ਨੇ, ਘਰੇ ਕਿਸੇ ਦੀ ਸਾਂਭ ਸੰਭਾਲ ਨਹੀਂ, ਧੀਆਂ ਪੁੱਤਰਾਂ ਦੀ ਕੋਈ ਗੱਲ ਨਹੀਂ ਬਾਤ ਨਹੀਂ, ਪੜ੍ਹਾਈ ਨਹੀਂ ਲਿਖਾਈ ਨਹੀਂ, ਉੱਥੇ ਜਾ ਕੇ ਪੈਸਾ ਵੀ ਦੇ ਰਹੇ ਨੇ। ਇੱਥੋਂ ਤੱਕ ਕਿ ਧੀਆਂ ਤੱਕ ਨੂੰ ਉੱਥੇ ਛੱਡ, ਨੌਜਵਾਨ ਧੀਆਂ, ਕੁਆਰੀਆਂ ਧੀਆਂ ਨੂੰ ਡੇਰਿਆਂ ਦੇ ਉੱਤੇ ਛੱਡਿਆ ਜਾ ਰਿਹਾ। ਇਹ ਦੱਸੋ ਕਿੱਥੋਂ ਦਾ ਰਿਵਾਜ ਹੈ, ਕਿਹੜਾ ਧਰਮ ਹੈ ਜਾਂ ਗੱਲ ਸਿੱਖਿਆ ਦਿੰਦਾ ਦੱਸੋ। ਤੋ ਇਹ ਇੱਕ ਐਸ਼ੋ ਇਸ਼ਰਤ ਦਾ ਸਮਾਨ ਬਣ ਕੇ ਰਹਿ ਗਏ ਨੇ, ਡੇਰੇ ਸਥਾਨ ਬਣ ਕੇ ਰਹਿ ਗਏ ਨੇ। ਇਹਨਾਂ ਦੇ ਵਿੱਚ ਕੋਈ ਰੱਬ ਰੁੱਬ ਨਹੀਂ, ਕੋਈ ਮੁਕਤੀ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਜੇ ਹੁੰਦੀ, ਜੇ ਸ਼ਕਤੀ ਇਹਨਾਂ ਕੋਲ ਹੁੰਦੀ, ਚਾਹੇ ਉਹ ਆਸਾਰਾਮ ਬਾਪੂ ਸੀ, ਚਾਹੇ ਉਹ ਇੱਕ ਇੱਥੋਂ ਦਾ ਹੀ ਆ ਪੰਚਕੂਲੇ ਦਾ ਸੀਗਾ, ਇੱਕ ਆਹ ਬਾਬਾ ਰਾਮ ਰਹੀਮ ਹੋ ਗਿਆ, ਜਾਂ ਇੱਕ ਉਹ ਪਿਆ ਮਰਿਆ ਹੋਇਆ ਜਿਹੜਾ ਬੰਦਾ ਕੋਈ ਪਿਆ, ਕੋਈ ਕਹਿੰਦੇ ਜੀ ਸਮਾਧੀ ਚ ਹੈ ਜੀ ਆਸ਼ੂਤੋਸ਼, ਉਹ ਹੁਣ ਨੂੰ ਉਹ ਤਾਂ ਤਬਾਹ ਕਰ ਦਿੰਦੇ ਦੁਨੀਆ ਨੂੰ।
ਆਸ਼ੂਤੋਸ਼, ਆਸ਼ੂਤੋਸ਼
ਉਹਨਾਂ ਤੇ ਏਡੇ ਏਡੇ ਐਲੀਗੇਸ਼ਨ ਲੱਗੇ, ਚੱਕ ਚੱਕ ਕੇ ਜੇਲ੍ਹਾਂ 'ਚ ਸਿੱਟਦੇ ਉਹ, ਜਿਹੜਾ ਉਹਨੂੰ ਫੜ ਕੇ ਲੈ ਗਏ, ਅਰੈਸਟ ਕਰਕੇ ਲੈ ਗਏ, ਉਹਨਾਂ ਨੂੰ ਤਬਾਹ ਨਹੀਂ ਕਰ ਸਕਦੇ ਸੀ ਉਹ।
ਜੀ, ਬਿਲਕੁਲ
ਉਹ ਚੀਜ਼ਾਂ ਲੋਕਾਂ ਨੂੰ ਸਮਝਣੀਆਂ ਚਾਹੀਦੀਆਂ, ਇਹਨਾਂ ਦੇ ਅੱਲੇ ਪੱਲੇ ਕੁਛ ਨਹੀਂ, ਇਹ ਤੁਹਾਨੂੰ ਲੁੱਟ ਲੁੱਟ ਕੇ ਖਾ ਰਹੇ ਨੇ ਤੇ ਪੋਲੀਟੀਕਲ ਪੈਸਾ ਚੜਾਉਂਦੇ ਨੇ, ਉਹ ਛਤਰ ਛਾਇਆ ਮਿਲੀ ਜਾਂਦੀ ਆ, ਪੈਰੋਲਾਂ ਮਿਲੀ ਜਾਂਦੀਆਂ ਨੇ, ਉੱਥੇ ਐਸ਼ੋ ਇਸ਼ਰਤ ਮਿਲੀ ਜਾਂਦੀ ਆ ਜੇਲ੍ਹਾਂ 'ਚ, ਹੋਰ ਕੀ ਆ।
ਜੀ ਬਿਲਕੁਲ ਜੀ।
ਜੀ।
ਸੋ ਦੋਸਤੋ, ਅੱਜ ਦੀਆਂ ਜਿਹੜੀਆਂ ਅਹਿਮ ਗੱਲਾਂ ਬਾਤਾਂ ਸੀ, ਖਬਰਾਂ ਕਹਿ ਲਓ ਉਹਨਾਂ ਨੂੰ, ਉਹਨਾਂ ਤੇ ਗੱਲਬਾਤ ਕੀਤੀ। ਤੁਸੀਂ ਆਪਣੀ ਜਿਹੜੀ ਫੀਡਬੈਕ ਹੈ ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੀ ਫੀਡਬੈਕ ਲਿਖ ਕੇ ਭੇਜ ਸਕਦੇ ਹੋ। ਸੋ ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Punjabi. ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਸ਼ੁਕਰੀਆ ਜੀ।